ਪਿਛਲੇ ਦਿਨੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨਾਂ ਦਾ ਇੱਕ ਬਿਆਨ ਆਉਂਦਾ R S S ਨੂੰ ਲੈ ਕੇ। R S S ਹੈ ਕੀ ਆ, ਚਲਾਉਂਦਾ ਕੌਣ ਆ ਤੇ ਸਿੱਖਾਂ ਦੇ ਨਾਲ ਸੰਬੰਧ ਦੇ ਉਹਨਾਂ ਨੇ ਇੱਕ ਬਹੁਤ ਵੱਡਾ ਜਿਹੜਾ ਜ਼ਿਕਰ ਕੀਤਾ ਕਿ ਚੁਰਾਸੀ ਦੇ ਵਿੱਚ ਸਿੱਖਾਂ ਨੂੰ ਜਦੋਂ ਨਸਲਕੁਸ਼ੀ ਹੋ ਰਹੀ ਸੀ, ਦਿੱਲੀ 'ਚ ਕਤਲੇਆਮ ਹੋ ਰਿਹਾ ਸੀ ਤੇ ਸਿੱਖਾਂ ਦੀਆਂ ਜਾਨਾਂ ਬਚਾਉਣ ਵਾਲੇ R S S ਦੇ ਬਹੁਤ ਸਾਰੇ ਬੰਦੇ ਸੀ। ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਆਈ, R S S ਨੇ ਮਦਦ ਬਹੁਤ ਕੀਤੀ। ਜਾਂ R S S ਦਾ ਪੰਜਾਬ ਦੇ ਨਾਲ ਕਨੈਕਸ਼ਨ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਅਜਿਹੀਆਂ ਗੱਲਾਂ ਕਹਿਣੀਆਂ ਕਿ R S S ਤੇ ਪੰਜਾਬ ਦੀ ਬਹੁਤ ਵੱਡੀ ਹਮਦਰਦੀ ਹੈ, ਇਹ ਇਹਨਾਂ ਦਿਨਾਂ ਵਿੱਚ ਆ ਕੇ ਤੁਕ ਕੀ ਬਣਦਾ ਹੈ? ਕੀ ਆਉਣ ਵਾਲੇ ਸਮੇਂ 'ਚ ਵੋਟਾਂ ਵਟੋਰੀਆਂ ਜਾਣੀਆਂ? ਹਕੀਕਤ ਦੇ ਵਿੱਚ ਹੈ ਕੀ ਆ? ਕਿਉਂਕਿ ਪੰਜਾਬ ਦੇ ਵਿੱਚ ਤਾਂ ਬਹੁਤ ਸਾਰੇ ਲੋਕ ਇਸ ਚੀਜ਼ ਤੋਂ ਲੈ ਕੇ R S S ਨੂੰ ਕਹਿ ਕੇ R S S ਦਾ ਬੰਦਾ, R S S ਦਾ ਬੰਦਾ ਕਹਿ ਕੇ ਆਮ ਗੱਲ ਨੂੰ ਪ੍ਰਚਾਰ ਦਿੰਦੇ ਨੇ, ਪਰ ਅਸਲ 'ਚ ਕਨੈਕਸ਼ਨ ਕੀ ਹੈ, ਗੱਲ ਅੜੀ ਕਿੱਥੇ ਹੋਈ ਹੈ ਤੇ R S S ਦੇ ਬੰਦੇ ਕਿੱਥੇ ਸੇਵਾ ਕਰਦੇ ਸੀ? ਇਸ ਟਾਈਮ ਜਿੱਥੇ ਮੈਂ ਬੈਠਾ ਹੋਇਆ, ਇਹ ਉਹ ਇਲਾਕਾ ਹੈ ਕਿ ਜਿੱਥੇ ਇੱਕ ਹੜ੍ਹਾਂ ਦੀ ਸਥਿਤੀ ਆਈ ਤੇ ਹੜ੍ਹਾਂ ਨਾਲ ਬਹੁਤ ਸਾਰਾ ਏਰੀਆ ਪ੍ਰਭਾਵਿਤ ਹੋਇਆ। ਦਰਿਆ ਦਾ ਇਲਾਕਾ, ਦਰਿਆ ਦੇ ਇਲਾਕੇ ਦੇ ਵਿੱਚ ਪਿੰਡ ਇਹਨਾਂ ਦਾ ਵੀ ਆਉਂਦਾ, ਜਿਹੜੇ ਭਾਈ ਸਾਹਿਬ ਨਾਲ ਬੈਠੇ ਨੇ, ਇਹ ਪ੍ਰਭਾਵਿਤ ਵੀ ਹੋਏ ਤੇ ਇਹਦੇ ਪੱਖ ਵੀ ਰੱਖਣਾ ਚਾਹੁੰਦੇ ਆ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦੇਸ਼ ਦੇ ਪ੍ਰਧਾਨ ਮੰਤਰੀ ਦਾ ਬਿਆਨ ਆਇਆ, ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਹੜ੍ਹਾਂ ਵਾਲੀ ਦੀ ਗੱਲ ਤੇ ਬਿਆਨ ਆਇਆ, ਆਪਾਂ ਫਿਰ ਉਸ ਤੇ ਵੀ ਜਾਂਦੇ ਹਾਂ ਕਿ ਚੁਰਾਸੀ 'ਚ ਸੇਵਾ ਜਾਂ ਜੋ ਕੁਛ ਵੀ ਹੈ। ਹੜ੍ਹਾਂ ਵਾਲੇ ਸਮੇਂ ਦੇ ਵਿੱਚ ਕਹਿੰਦੇ ਬਹੁਤ ਵੱਡੀ ਸੇਵਾ R S S ਨੇ ਜਾ ਕੇ ਉਸ ਇਲਾਕੇ 'ਚ ਕੀਤੀ। ਤੁਹਾਡਾ ਇਲਾਕਾ ਵੀ ਹੋਇਆ, ਭਾਵੇਂ ਘੱਟ ਪ੍ਰਭਾਵਿਤ ਹੋਇਆ, ਪਰ ਪਾਣੀ ਦੀ ਮਾਰ ਤਾਂ ਤੇਈ 'ਚ ਵੀ ਪਈ, ਇੱਥੇ ਵੀ ਪਈ, ਜਾਂ ਤੁਹਾਡੇ ਨੇੜੇ ਤੇੜੇ ਦਾ ਇਲਾਕਾ ਪੂਰੀ ਤਰ੍ਹਾਂ ਬਰਬਾਦ ਹੋ ਗਿਆ। ਹਕੀਕਤ 'ਚ ਹੈ ਕੀ ਹੈ?
ਇਹ ਜੀ ਜਦੋਂ ਹੜ੍ਹ ਆਇਆ ਤੇ ਹੜ੍ਹ ਆਉਣ ਦੇ ਨਾਲ ਬਹੁਤ ਜ਼ਿਆਦਾ ਪਾਣੀ ਨੇ ਨੁਕਸਾਨ ਕੀਤਾ। ਕਿੰਨਾ ਚਿਰ ਤਾਂ ਜਿਹੜੇ ਪ੍ਰਧਾਨ ਮੰਤਰੀ ਸੀ ਮੋਦੀ ਹੋਰਾਂ ਦਾ ਬਿਆਨ ਹੀ ਨਹੀਂ ਆਇਆ ਵੀ ਪੰਜਾਬ ਦੇ ਪ੍ਰਤੀ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਦੁੱਖ ਦੀ ਘੜੀ ਦੇ ਵਿੱਚ ਵੀ ਇਹ ਸ਼ਰੀਕ ਵੀ ਹੋ ਜਾਣ।
ਹੂੰ
ਅਫਗਾਨਿਸਤਾਨ ਦੇ ਵਿੱਚ ਇਹਨਾਂ ਨੇ ਮਦਦ ਭੇਜਤੀ, ਉੱਥੇ ਭੁਚਾਲ ਆ ਗਿਆ, ਉੱਥੇ ਤਾਂ ਇਹਨਾਂ ਨੂੰ ਦਿਸ ਪਿਆ। ਪੰਜਾਬ ਵਾਸਤੇ ਇੱਕ ਹੰਝੂ ਵੀ ਨਹੀਂ ਇਹਨਾਂ ਨੇ ਚੋਇਆ ਅੱਖ ਦੇ ਵਿੱਚੋਂ ਵੀ ਇਹ ਪੰਜਾਬ ਜਿਹੜਾ ਡੁੱਬ ਰਿਹਾ ਹੈ, ਵੀ ਇਹ ਬਹੁਤ ਜ਼ਿਆਦਾ ਮਾੜਾ ਹੋਇਆ। ਮਦਦ ਦੀ ਗੱਲ ਸੋਚ ਲਓ, ਤੁਸੀਂ ਮੀਡੀਆ ਤੇ ਵੇਖਦੇ ਹੋ, ਕੋਈ ਐਡੀ ਵੱਡੀ ਪੰਜਾਬ ਨੂੰ ਕੋਈ ਰਾਹਤ ਵੀ ਨਹੀਂ ਦਿੱਤੀ ਕਿ ਵੀ ਜਿੰਨਾ ਪੰਜਾਬ ਦਾ ਨੁਕਸਾਨ ਹੋ ਗਿਆ, ਘਰਾਂ ਦੇ ਘਰ ਰੁੜ ਗਏ, ਫਸਲਾਂ ਰੁੜ ਗਈਆਂ। ਜਾਂ ਕੋਈ ਇਸ ਤਰ੍ਹਾਂ ਦੀ ਇੱਕ ਸਕੀਮ ਹੀ ਬਣਾ ਦਿੰਦੇ ਵੀ ਜਿਹੜੇ ਇਲਾਕੇ ਡੁੱਬੇ ਨੇ, ਜੇ ਝੋਨੇ ਦਾ ਰੇਟ ਪੱਚੀ ਸੌ ਹੈ, ਉਸ ਇਲਾਕੇ ਦਾ ਰੇਟ ਜਿਹੜਾ ਵਧਾ ਕੇ ਤਿੰਨ ਹਜ਼ਾਰ ਕਰ ਦਿਓ, ਪੰਜ ਸੌ ਰੁਪਈਆ ਕੁਆਂਟਲ ਵਧਾ ਦਿਓ, ਵੀ ਜੇ ਕਿਸੇ ਦਾ ਥੋੜਾ ਬਹੁਤਾ ਮਤਲਬ ਬਚਿਆ ਤੇ ਉਹਨੂੰ ਚਾਰ ਰੁਪਈਏ ਵੱਧ ਬਣ ਜਾਣ, ਜੇ ਮੁਆਵਜ਼ਾ ਨਹੀਂ ਦੇਣਾ ਪੈਲੀ ਦਾ ਤਾਂ। ਇਸ ਕਰਕੇ ਉਧਰੋਂ ਤਾਂ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਕੀਤੀ ਤੇ ਨਾ ਹੀ ਇੰਨੀ ਜਿਹੜੀ ਆਪਾਂ ਲੈ ਲਈਏ ਵੀ ਟੁਕੜੀਆਂ ਜਿਹੜੀਆਂ ਬੀ ਐਸ ਐਫ ਜਾਂ ਪੰਜਾਹ ਕਿਲੋਮੀਟਰ ਦੇ ਘੇਰੇ 'ਚ ਸੈਂਟਰ ਸਰਕਾਰ ਨੇ ਆਪਣੇ ਕਬਜ਼ੇ 'ਚ ਕਰ ਲਿਆ ਵੀ ਪੰਜਾਹ ਕਿਲੋਮੀਟਰ ਤੱਕ ਇਹ ਸੈਂਟਰ ਸਰਕਾਰ ਦਾ, ਉੱਥੇ ਮਦਦ ਮਦਦ ਇਹਨਾਂ ਨੇ ਕਰਨੀ ਸੀ ਬੀ ਐਸ ਐਫ, ਉਹ ਵੀ ਮੈਨੂੰ ਤਾਂ ਇੰਨੀ ਕੋਈ ਦਿਸੀ ਨਹੀਂ ਵੀ ਜਿਹੜੀ ਪਾਣੀ ਦੇ ਵਿੱਚੋਂ ਕੱਢ ਕੱਢ ਕੇ ਬੰਦਿਆਂ ਨੂੰ ਲਿਜਾ ਰਹੀ ਹੋਵੇ ਜਾਂ ਕੋਈ ਕਰ ਜਾਵੇ। ਹੁਣ ਜਿਹੜਾ ਬਿਆਨ ਇਹਨਾਂ ਨੇ ਦੇ ਦਿੱਤਾ, ਤੁਸੀਂ ਜ਼ਿਕਰ ਕੀਤਾ, ਆਪਾਂ ਸੁਣਿਆ ਸਾਰਿਆਂ ਨੇ ਵੀ ਆਰ ਐਸ ਜਿਹੜੀ ਉਹਨੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਵੀ ਪੰਜਾਬੀਆਂ ਦਾ ਫਾਇਦਾ ਕੀਤਾ ਤੇ ਨਾਲ ਹੀ ਇਸ ਬੰਦੇ ਨੇ ਇਹ ਗੱਲ ਕਹਿਤੀ ਉੱਨੀ ਸੌ ਚੁਰਾਸੀ ਦੇ ਵਿੱਚ ਵੀ ਜਿਹੜੇ ਸਿੱਖਾਂ ਦੇ ਉੱਤੇ ਹਮਲੇ ਹੋਏ ਤੇ R S S ਨੇ ਮਤਲਬ ਆਪਣੇ ਘਰ ਦੇ ਵਿੱਚ ਸ਼ਰਨ ਦਿੱਤੀ ਵੀ ਜਿਹੜੀ ਗੱਲ ਸਾਨੂੰ ਇਹ ਹਜਮ ਨਹੀਂ ਹੁੰਦੀ। ਦਿੱਲੀ ਦੇ ਵਿੱਚ ਜਿੰਨੇ ਵੀ ਬੰਦੇ ਸੀ, ਬਹੁਤ ਗਿਣਤੀ ਆਰ ਐਸ R S S ਜਿਹੜੀ ਮੈਂ ਆਪਦੀ ਖੋਜ ਲਈ ਮੈਨੂੰ ਪਤਾ ਤਾਂ ਨਹੀਂ ਗਾ, ਪਰ ਮੈਂ ਜਿਹੜਾ ਆਪਣੇ ਨਾਲ ਲਾ ਰਿਹਾ ਵੀ ਜਿਵੇਂ ਬਹੁਤਾ ਜਿਵੇਂ ਮੈਂ ਖਾਲਿਸਤਾਨ ਦਾ ਮਤਲਬ ਵੀ ਲੋਬਲ ਲਾ ਦਿੰਦੇ ਨੇ ਵੀ ਇਹ ਬੰਦਾ ਖਾਲਿਸਤਾਨੀ ਹੈ, ਜਾਂ ਆਪਾਂ ਤੈਨੂੰ ਕਹਿ ਤਾ ਜਾਂ ਖਾਲਸਾ ਕਹਿ ਦਿੱਤਾ ਵੀ ਇਹਦਾ ਖਾਲਸਾ, ਮਤਲਬ ਵੀ ਇੱਕ ਪਿਓਰ, ਇੱਕ ਸ਼ੁੱਧ, ਮਤਲਬ ਵੀ ਇੱਕ ਆਪਣੇ ਧਰਮ ਦਾ ਪੱਕਾ ਬੰਦਾ। ਜਿਵੇਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਥ ਖਾਲਸਾ, ਖਾਲਸੇ ਦਾ ਇੱਕ ਬੋਲਬਾਲਾ ਚਲਾਇਆ। ਇਸੇ ਤਰ੍ਹਾਂ ਜਿਹੜੀ R S S ਮੇਰੇ ਹਿਸਾਬ ਨਾਲ ਬੰਬੇ ਦੇ ਵਿੱਚੋਂ ਹੀ ਜ਼ਿਆਦਾ ਇਹਦਾ ਬਹੁ ਗਿਣਤੀ ਸੀ। ਇਹਦਾ ਮੁਖੀਆ ਬਾਲ ਠਾਕਰੇ ਸੀ। ਜਿਸ ਬਾਲ ਠਾਕਰੇ ਨੇ ਇਹ ਗੱਲ ਕਹੀ ਸੀ ਵੀ ਸੰਤ ਗਿਆਨੀ ਜਰਨੈਲ ਸਿੰਘ, ਹੁਣ ਇੱਥੇ ਮੋਦੀ ਜਵਾਬ ਦੇਵੇ, ਮੋਦੀ ਦੇ ਭਗਤ ਦੇਣਾ ਵੀ ਸੰਤ ਗਿਆਨੀ ਜਰਨੈਲ ਸਿੰਘ ਨੂੰ ਚੈਲੰਜ ਕੌਣ ਕਰ ਰਿਹਾ? ਬਾਲ ਠਾਕਰੇ। ਤੇ ਬਾਲ ਠਾਕਰਾ ਉਹ ਏ ਜਿਹੜਾ R S S ਨੂੰ ਚਲਾ ਰਿਹਾ ਸੀ, R S S ਉਹਦੇ ਥੱਲੇ ਸੀ। ਉਹ ਇਹ ਗੱਲ ਕਹਿੰਦਾ ਸੀ ਵੀ ਸੰਤ ਗਿਆਨੀ ਜਰਨੈਲ ਸਿੰਘ ਨੂੰ, ਮਹਾਂਪੁਰਖਾਂ ਨੂੰ, ਵੀ ਤੂੰ ਦਿੱਲੀ ਚੋਂ ਵਾਹਿਗੁਰੂ ਬੰਬੇ ਚ ਆ ਕੇ ਵਿਖਾ। ਫਿਰ ਸੰਤਾਂ ਨੇ ਇੱਥੋਂ ਚੱਲੇ, ਉੱਥੇ ਕੁਝ ਸਮਾਂ ਰਹੇ ਤੇ ਜਿਹੜਾ ਬਾਲ ਠਾਕਰੇ ਸੀ ਅੰਦਰ ਵੜ ਗਿਆ ਸੀ, ਲੱਭਦਾ ਹੀ ਨਹੀਂ ਸੀ, ਪਤਾ ਨਹੀਂ ਕਿਹੜੇ ਭੋਰੇ ਚ ਗਿਆ।
ਚੈਲੰਜ ਕਬੂਲਿਆ।
ਹਾਂਜੀ, ਤੇ ਸੰਤਾਂ ਨੇ ਚੈਲੰਜ ਕਬੂਲ ਕੇ ਉੱਥੇ ਗਏ। ਇਹ ਜਿਹੜੇ ਬੰਦੇ ਬਾਲ ਠਾਕਰੇ ਵਰਗੇ R S S ਵਾਲੇ, ਇਹ ਗੱਲਾਂ ਜਿਹੜੀਆਂ ਸਾਡੇ ਪੰਜਾਬ 'ਚ ਜਿਹੜਾ ਇੱਕ ਪੰਜਾਬੀ ਉੱਤੇ ਡਾਕਾ ਮਾਰਨ ਵਾਸਤੇ ਸੈਂਟਰ ਗਵਰਨਮੈਂਟ ਚੱਲ ਰਹੀ ਸੀ, ਨਾਲ ਅਡਵਾਨੀ ਹਰੀ ਵਗੈਰਾ ਸਾਰੇ, ਸਿੱਖਾਂ ਦਾ ਕਤਲੇਆਮ ਹੋ ਰਿਹਾ ਸੀ, ਪੰਜਾਬ ਦੇ ਹੱਕਾਂ ਨੂੰ ਨੱਪਿਆ ਜਾ ਰਿਹਾ ਸੀ, ਪਾਣੀ ਦੇ ਉੱਤੇ, ਡੈਮਾਂ ਦੇ ਉੱਤੇ, ਆ ਹੁਣ ਡੈਮਾਂ ਦੇ ਉੱਤੇ ਕਬਜ਼ਾ, ਭਗਵੰਤ ਮਾਨ ਨੇ ਵੀ ਇਹਦਾ ਜ਼ਿਕਰ ਕੀਤਾ ਵੀ ਸਾਨੂੰ ਡੈਮ ਦਿਓ, ਅਸੀਂ ਸੰਭਾਲ ਸਕਨੇ ਹਾਂ। ਚਲੋ ਧੰਨਵਾਦ ਜਿਹੜੀ ਉਹਨੇ ਗੱਲ ਕਹਿਤੀ। ਬਾਕੀ ਡੈਮਾਂ ਦੇ ਉੱਤੇ ਕਬਜ਼ਾ ਹੈ, ਸਾਡੀਆਂ ਜਿਹੜੇ ਪੰਜਾਬ ਦੇ ਹਰ ਹੱਕਾਂ ਉੱਤੇ ਕਬਜ਼ਾ। ਇਹਨਾਂ ਦੀ ਜੰਗ ਜਿਹੜੀ ਸੀ ਸ਼ੁਰੂ ਕੀਤੀ ਸੀ ਸੰਤ ਗਿਆਨੀ ਜਰਨੈਲ ਸਿੰਘ ਨੇ। ਤੇ ਮੋਦੀ ਜੇ ਤੂੰ ਕਹਿਣਾ R S S ਨੇ ਸਿੱਖਾਂ ਨੂੰ ਬਚਾਇਆ, ਤੇ ਸੰਤ ਗਿਆਨੀ ਜਰਨੈਲ ਸਿੰਘ ਨਾਲ R S S ਵਾਲਾ ਬੰਦਾ ਹੀ ਸੰਤਾਂ ਨੂੰ ਉਹ ਮਾੜਾ ਬੋਲ ਰਿਹਾ ਤੇ ਸੰਤਾਂ ਦੇ ਨਾਲ ਮਤਲਬ ਵੀ ਇੱਕ ਚੈਲੰਜ ਕਰ ਰਿਹਾ, ਤੇ ਸੰਤਾਂ ਨੇ ਜਾ ਕੇ ਫਿਰ ਉਹਦਾ ਚੈਲੰਜ ਜਿਹੜਾ ਸੀ ਉਹ ਕਬੂਲ ਵੀ ਕੀਤਾ ਤੇ ਉਦੋਂ ਬਾਅਦ ਭੱਜ ਗਿਆ। ਇਹ ਜਿਹੜੇ ਇਹਨਾਂ ਦੇ ਕਹੇ ਹੋਏ ਬੋਲ ਬਿਲਕੁਲ ਝੂਠੇ ਲੱਗਦੇ ਨੇ। ਬਾਕੀ ਐਡੇ ਵੱਡੇ ਅਹੁਦੇ ਤੇ ਬੈਠ ਕੇ ਸੋਚ ਸਮਝ ਕੇ ਬਿਆਨ ਦੇਣਾ ਚਾਹੀਦਾ ਵੀ ਅਸੀਂ ਕੀ ਬੋਲ ਰਹੇ ਹਾਂ ਤੇ ਕੀ ਕਹਿਣਾ।
ਹੂੰ ਤੁਹਾਨੂੰ ਇਸ ਦਿੱਤੇ ਹੋਏ ਬਿਆਨ ਦੇ ਨਾਲ ਨਾਰਾਜ਼ਗੀ ਹੈ?
ਨਾਰਾਜ਼ਗੀ ਤੇ ਇਹ ਹੈ ਜੀ, ਜਿਸ ਤਰੀਕੇ ਨਾਲ ਜਿਹੜਾ ਪ੍ਰਧਾਨ ਮੰਤਰੀ ਹੁੰਦਾ ਉਹਦੇ ਵਾਸਤੇ ਸਾਰੇ ਹੀ ਜਿਹੜੀ ਦੁਨੀਆ ਵਸ ਰਹੀ ਹੁੰਦੀ ਉਹਦੇ ਦੇਸ਼ ਦੇ ਵਿੱਚ, ਉਹਨਾਂ ਪ੍ਰਤੀ ਸਾਰਿਆਂ ਦੇ ਪ੍ਰਤੀ ਸਤਿਕਾਰ ਹੋਣਾ ਚਾਹੀਦਾ। ਉਹਨਾਂ ਨੂੰ ਸਾਰੇ ਇੱਕੋ ਜਿਹੇ ਨੇ, ਭਾਵੇਂ ਹਿੰਦੂ ਲੈ ਲਓ, ਮੁਸਲਮਾਨ ਲੈ ਲਓ, ਸਿੱਖ ਲੈ ਲਓ, ਈਸਾਈ ਲੈ ਲਓ, ਜਾਂ ਕੋਈ ਹੋਰ ਵੀ ਲੈ ਲਈਏ, ਜੇ ਕੋਈ ਬੰਦਾ ਆਪਣਾ ਬਣਾ ਕੇ ਕੋਈ ਧਰਮ ਬੈਠਾ, ਉਹਦੇ ਵਾਸਤੇ ਸਾਰਾ ਕੁਝ ਹੀ ਉਹਨਾਂ ਨੂੰ ਇੱਕੋ ਜਿਹਾ। ਪਰ ਇੱਥੇ ਪ੍ਰਧਾਨ ਮੰਤਰੀ ਵਾਸਤੇ ਆਪਣਾ ਜਿਹੜਾ ਮਸਲਾ ਇੱਕ ਮਤਲਬ ਵੀ R S S ਨੂੰ ਸਪੋਰਟ ਕਰਨ ਵਾਸਤੇ ਐਡੇ ਵੱਡੇ ਅਹੁਦੇ ਤੇ ਸ਼ਰੇਆਮ ਕਹਿ ਦੇਣਾ, ਇਹ ਤੋਂ ਸਾਫ਼ ਦਿਸਦਾ ਹੈ ਵੀ ਪੰਜਾਬ ਦੇ ਵਿੱਚ ਮੁਸਲਮਾਨ ਵੀ ਜਿਹੜਾ ਉਹ ਸੁਖੀ ਨਹੀਂ ਰਹਿ ਸਕਦਾ, ਸਿੱਖ ਨੇ ਤਾਂ ਰਹਿਣਾ ਹੀ ਕੀ, ਤੇ ਜਾਂ ਹੋਰ ਜਿਹੜੇ ਨੇ, ਜਾਂ ਵਿਚਾਰੇ ਮਲੇ ਗਰੀਬ ਹਿੰਦੂ ਜਿਹੜੇ ਆਪਣਾ ਗੁਜ਼ਾਰਾ ਕਰ ਰਹੇ ਆ, ਜਿਨ੍ਹਾਂ ਨੇ ਉਦੋਂ ਕੋਈ ਇੱਕਾ ਦੁੱਕਾ ਨੇ ਹਾਂ ਦਾ ਨਾਅਰਾ ਮਾਰਿਆ ਸੀ, ਉਹ ਬੰਦਿਆਂ ਨੂੰ ਵੀ ਪਿਆਰੋ ਇਹ ਔਖਾ ਕਰੇਗਾ। ਇਸ ਕਰਕੇ ਜਿਹੜਾ ਮੋਦੀ ਨੇ ਬਿਆਨ ਦਿੱਤਾ, ਇਹ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਇਹ ਇਹਦੇ ਮੂੰਹੋਂ ਸ਼ੁਭਦਾ ਨਹੀਂ ਸੀ। ਇਹ ਇਹ ਜ਼ਰੂਰ ਸ਼ੁਭਦਾ ਸੀ, ਇਹ ਗੱਲ ਇਹ ਜ਼ਰੂਰ ਕਹਿੰਦਾ ਵੀ ਅਸੀਂ ਸਰਕਾਰ ਨੇ ਪੰਜਾਬ ਨੂੰ ਕੀ ਦਿੱਤਾ, ਜਾਂ ਸਰਕਾਰ ਪੰਜਾਬ ਲਈ ਵੱਖਰਾ ਕੁਝ ਕਰਨਾ ਚਾਹੁੰਦੀ ਹੈ।
ਹੂੰ
ਜੇ ਤੇਰੇ ਕੋਲੇ ਸਾਰਾ ਕੁਝ ਹੈਗਾ ਵੀ ਇੱਥੋਂ ਸਾਫ਼ ਹੁੰਦਾ ਵੀ ਮੋਦੀ ਤੈਨੂੰ RSS ਚਲਾ ਰਹੀ ਹੈ, ਤੈਨੂੰ ਉਹ ਬਾਲ ਠਾਕਰੇ ਦੀ ਬਣੀ ਹੋਈ RSS ਜਿਹੜੀ ਉਹਦੇ ਥਰੂ ਚੱਲ ਰਿਹਾ, ਤੂੰ ਇਹ ਬਿਆਨ ਦਿੱਤਾ। ਹਾਲਾਂ ਤੂੰ ਪ੍ਰਧਾਨ ਮੰਤਰੀ, ਉਹ ਨਹੀਂ ਪ੍ਰਧਾਨ ਮੰਤਰੀ। ਤੈਨੂੰ ਪੰਜਾਬ ਦੇ ਲੋਕਾਂ ਵੀ ਵੋਟਾਂ ਪਾਈਆਂ, ਤੈਨੂੰ ਹਰ ਸਟੇਟ ਦੇ ਵੋਟ ਪਾਈ, ਪਰ ਤੂੰ ਇੱਕ ਇਹ ਲਫ਼ਜ਼ ਜਿਹੜਾ ਬੋਲ ਕੇ ਤੇ ਸਿੱਖਾਂ ਨੂੰ ਜਿਹੜੀ ਭੁੱਲ ਨਹੀਂ ਕਹਿੰਦੇ ਤੁਸੀਂ ਭੁੱਲ ਜਾਓ ਚੁਰਾਸੀ, ਸਿੱਖ ਵੈਸੇ ਭੁੱਲ ਨਹੀਂ ਸਕਦੇ। ਤੂੰ ਦਿੱਲੀ ਦੇ ਵਿੱਚ ਜਿਹੜੇ ਸਾਡੇ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਇਸ ਬਹੁ ਗਿਣਤੀ ਮੋਦੀ ਦੇ ਜਿਹੜੇ ਹਮ ਸਫਰ ਜਿਸ ਤਰੀਕੇ ਨਾਲ ਇੱਥੇ ਅਰੋੜਾ ਬੈਠਾ ਜਾਂ ਹੋਰ ਬੈਠੇ ਨੇ ਜਿਹੜੇ ਰੋਜ਼ ਸਿੱਖਾਂ ਨੂੰ ਗਾਲਾਂ ਕੱਢਦੇ ਨੇ, ਉਹ ਤੇ ਨਾਲ ਹੀ ਇੱਕ ਜਿਹੜਾ ਸੂਰੀ ਲੈ ਲਓ ਜਿਹਨੇ ਸਿੱਖਾਂ ਦੀਆਂ ਜਨਾਨੀਆਂ ਤੀਕਰ ਮਾੜਾ ਬੋਲ ਦਿੱਤਾ, ਉਹਨੂੰ ਚਲੋ ਕਿਸੇ ਸੂਰਮੇ ਨੇ ਸੋਧਾ ਲਾ ਦਿੱਤਾ, ਸਲੂਟ ਹੈ ਉਸ ਨੂੰ ਵੀ। ਤੇ ਪਿਆਰੋ ਐਸੇ ਜਿਹੜੇ ਹਾਲਾਤ ਉਹ ਬੋਲ ਰਹੇ ਨੇ, ਉਹਨਾਂ ਉੱਤੇ ਮੋਦੀ ਨੇ ਕੀ ਕਾਨੂੰਨ ਬਣਾਇਆ? ਪੰਜਾਬ ਦੇ ਉੱਤੇ ਹੋਰ ਕਾਨੂੰਨ ਬਣੇ ਬਣਾ ਤੇ ਈਡੀਆਂ ਚੱਲ ਗਈਆਂ, ਜਿਹੜਾ ਕੋਈ ਸਿੱਖੀ ਦਾ ਉਹਨੂੰ ਧੱਕੇ ਨਾਲ ਲਿਜਾ ਕੇ ਆਪਣੇ ਵਿੱਚ ਲਿਜਾਇਆ ਜਾ ਰਿਹਾ। ਪਰ ਤੇਰੇ ਪ੍ਰਤੀ ਮੋਦੀ ਪ੍ਰਧਾਨ ਮੰਤਰੀ ਵੀ ਤੁਹਾਡੀ ਜਿਹੜੀ ਨਜ਼ਰ ਦੇ ਵਿੱਚ ਸਾਰੇ ਇੱਕੋ ਜਿਹੇ ਨਹੀਂ, ਤੁਸੀਂ ਇੱਕ ਅੱਖ ਨਾਲ ਹੋਰ ਵੇਖ ਲਿਓ, ਇੱਕ ਨਾਲ ਹੋਰ ਵੇਖ ਲਿਓ। ਇਸ ਕਰਕੇ ਜਿਸ ਤਰ੍ਹਾਂ ਹੁਣ ਆਪਾਂ ਇਹ RSS ਦਾ ਜ਼ਿਕਰ ਕੀਤਾ, ਅੱਗੇ ਆਪਾਂ ਗੱਲ ਕਰ ਦਿੰਦੇ ਹਾਂ ਨਾ ਜਗਤਾਰ ਸਿੰਘ ਹਵਾਰੇ ਦੀ ਗੱਲ ਕਰ ਦਿੰਦੇ ਹਾਂ। ਹੁਣ ਇੱਕ ਪਾਸੇ ਜਗਤਾਰ ਸਿੰਘ ਹਵਾਰਾ, ਜਿਸ ਦੇ ਉੱਤੇ ਕੋਈ ਵੀ ਐਡਾ ਵੱਡਾ ਦੋਸ਼ ਤੈਅ ਨਹੀਂ ਹੋ ਸਕਿਆ, ਕਈਆਂ ਉਹ ਕੇਸਾਂ ਚੋਂ ਬਰੀ ਹੋ ਚੁੱਕਿਆ।
ਹੂੰ ਹੂੰ
ਇੱਕ ਪਾਸੇ ਸਰਸੇ ਵਾਲਾ, ਜਿਸ ਬੰਦੇ ਨੇ ਬਹੁਤ ਜ਼ਿਆਦਾ ਗੁਨਾਹ ਕੀਤਾ, ਉਹਨੂੰ ਪਰੋਲ ਮਿਲਦੀ, ਉਹ ਆਉਂਦਾ ਆਪਦੇ ਡੇਰੇ ਵਿੱਚ ਭਾਸ਼ਣ ਦੇ ਕੇ ਚਲਾ ਜਾਂਦਾ। ਇੱਕ ਪਾਸੇ ਜਿਹੜਾ ਸਾਡਾ ਸ਼ੇਰ ਅਕਾਲ ਤਖਤ ਸਾਹਿਬ ਦਾ ਜਥੇਦਾਰ ਚੁਣਿਆ ਹੋਇਆ ਕੌਮ ਨੇ, ਉਹਦੀ ਮਾਂ ਬਿਮਾਰ ਏ, ਉਹਦੀ ਮਾਂ ਦਾ ਪਤਾ ਵਾਹਿਗੁਰੂ ਜੀ ਆਪਦੀ ਮਾਂ ਦਾ ਪਤਾ ਵੀ ਨਹੀਂ ਲੈ ਸਕਦਾ, ਆਪਦੀ ਮਾਂ ਦੇ ਮੱਥੇ ਵੀ ਨਹੀਂ ਲੱਗ ਸਕਦਾ। ਮੋਦੀ ਇੱਕ ਪਾਸੇ ਕਹਿੰਦਾ RSS ਨੇ ਸਿੱਖਾਂ ਦੀ ਮਦਦ ਕੀਤੀ ਤੇ ਤੂੰ ਹੀ RSS ਦਾ ਹੀ ਆ, ਤੇ ਫਿਰ ਤੂੰ ਇੱਕ ਸਾਡੇ ਸਿੱਖਾਂ ਦੀ ਚਲੋ ਆਵਾਜ਼ ਸੁਣ ਕੇ ਤੇ ਆਪਣੇ ਜਗਤਾਰ ਸਿੰਘ ਹਵਾਰਾ ਜੀ ਨੂੰ ਆਪਣੀ ਮਾਂ ਦੇ ਦਰਸ਼ਨ ਕਰਨ ਲਈ ਤੇ ਆਪਣੀ ਮਾਂ ਨੂੰ ਮਿਲਣ ਵਾਸਤੇ ਤੂੰ ਵੀ ਕਦਮ ਚੁੱਕ ਲਾ। ਅਸੀਂ ਫਿਰ ਕਹੇਗੇ ਸ਼ਾਇਦ ਹੋ ਸਕਦਾ ਵੀ RSS ਨੇ ਸਿੱਖਾਂ ਦੀ ਮਦਦ ਕੀਤੀ ਹੋਵੇ, ਤੂੰ ਇਹ ਤਾਂ ਕੰਮ ਕਰ, ਉਹਨੂੰ ਆਪਣੇ ਘਰੇ ਆਉਣ ਕੇ ਆਪਣੀ ਮਾਂ ਨੂੰ ਤਾਂ ਮਿਲ ਲੈਣ ਦੇ।
ਹੂੰ ਤੁਸੀਂ ਇੱਕ ਗੱਲ ਕੀਤੀ ਇਹਦੇ ਵਿੱਚ, ਤੁਸੀਂ ਕਿਹਾ ਕਿ RSS ਅਜਿਹਾ ਕੁਝ ਕਰ ਰਹੀ ਹੈ ਇੱਥੇ, ਮਤਲਬ ਕਿ ਦੂਜੇ ਧਰਮਾਂ ਦਾ ਫਿਰ ਬਹੁਤ ਜ਼ਿਆਦਾ ਔਖਾ ਹੈ। ਤੁਸੀਂ ਤਾਂ ਕਹਿ ਦਿੱਤਾ ਕਿ ਹਿੰਦੂ ਧਰਮ ਦਾ ਵੀ ਬਹੁਤ ਔਖਾ ਜਿਹੜੇ ਗਰੀਬ ਤਬਕੇ ਦੇ ਹੋਣਗੇ, ਪਰ ਉਹ ਤਾਂ ਕਹਿ ਰਹੇ ਅਸੀਂ ਮਦਦ ਕਰ ਰਹੇ ਹਾਂ, ਫਿਰ ਔਖਾ ਕੀ ਹੋਊਗਾ? ਉਹ ਤਾਂ ਕਹਿੰਦੇ ਅਸੀਂ ਬਾਂਹ ਫੜ ਰਹੇ ਹਾਂ, ਚੁਰਾਸੀ ਚ ਵੀ ਬਾਂਹ ਫੜੀ ਆ, ਹੜ੍ਹਾਂ ਚ ਵੀ ਆ ਕੇ ਬਾਂਹ ਫੜੀ। RSS ਤਾਂ ਹੈਲਪਫੁਲ ਲੋਕ, ਹੈਲਪਫੁਲ ਬੰਦੇ ਨੇ, ਤੋਂ ਹੈਲਪ ਕਰਦੇ ਆ।
ਹਾਂ, ਜੇ ਮੋਦੀ ਇਹ ਗੱਲ ਕਹਿੰਦਾ ਵੀ ਇਹ ਮਦਦ ਕੀਤੀ ਏ, ਬਾਕੀ ਇੱਥੇ RSS ਦਾ ਕੋਈ ਬੰਦਾ ਦਿਸਿਆ ਨਹੀਂ, ਤੇ ਹਾਂ ਜਿਹੜੀਆਂ ਕੋਈ ਜਥੇਬੰਦੀਆਂ ਕਰ ਰਹੀਆਂ ਸੀ ਸ਼ਾਇਦ ਉਹਨਾਂ ਨੂੰ ਇਹਨਾਂ ਨੇ ਆਪਣਾ ਬਣਾਇਆ ਹੋਵੇ ਤੇ ਕਹਿ ਦਿੱਤਾ ਹੋਵੇ, ਤੇ ਮੈਂ ਕੁਝ ਕਹਿ ਨਹੀਂ ਸਕਦਾ। ਉਹ ਨਹੀਂ, ਉਹ ਜਥੇਬੰਦੀਆਂ ਜਿਹੜੀਆਂ ਗੋਟਾ ਸਿੱਖੀ ਦਾ ਪਾਇਆ ਅੰਦਰੋਂ ਜਾ ਕੇ ਮੋਦੀ ਦੇ ਨਾਲ ਮੀਟਿੰਗਾਂ ਕਰਦੀਆਂ ਜਾਂ ਮੋਦੀ ਦੇ ਕੋਲੇ ਜਾ ਕੇ ਬੈਠ ਕੇ ਉਹਦੇ ਗਲ 'ਚ ਹਾਰ ਪਾਉਂਦੀਆਂ ਨੇ, ਜਾਂ ਦਿੱਲੀ ਦਾ ਮਸਲਾ ਆਇਆ ਤੇ ਉੱਥੇ ਜਾ ਕੇ ਸਮਝੌਤੇ ਕਰਾਉਂਦੀਆਂ ਨੇ।
ਹਾਂ,
ਹੁਣ ਮੈਂ ਨਾਂ ਨਹੀਂ ਲੈਣਾ, ਤੁਸੀਂ ਆਪ ਹੀ ਸਮਝ ਲਓ। ਸ਼ਾਇਦ ਉਹਨਾਂ ਨੂੰ ਇਹ ਕਹਿ ਰਿਹਾ ਹੋਵੇ ਤੇ ਕੁਝ ਨਹੀਂ, ਪਰ ਉਸ ਪਾਸੇ ਵੀ ਆਪਾਂ ਲੈਨੇ ਵੀ ਉਹ ਜਿਹੜੀਆਂ ਏਜੰਸੀਆਂ ਜਿਹੜੀਆਂ ਇਸ ਤਰੀਕੇ ਦੀਆਂ ਉਹ ਉਹਨਾਂ ਨੂੰ ਕਹਿ ਦਿੱਤਾ ਹੋਵੇ। ਪਰ ਬਾਕੀ ਜਿਹੜੀ RSS ਜਿਹੜੀ ਇਹ ਕਹਿ ਰਿਹਾ ਪੰਜਾਬ ਦੇ ਵਿੱਚ, ਤੇ ਜਿਹੜਾ ਚੁਰਾਸੀ ਦੇ ਵਿੱਚ ਸਾਡਾ ਜਿਹੜਾ ਕਤਲੇਆਮ ਹੋਇਆ ਤੇ ਸਾਡਾ ਜਿਹੜਾ ਮਤਲਬ ਵੀ ਕਿਸੇ ਨੇ ਹਾਲ ਨਹੀਂ ਪੁੱਛਿਆ। ਬਾਕੀ ਗੱਲ ਇਹ ਲੈ ਲਓ ਵੀ ਜੇ RSS ਨੇ ਮਦਦ ਕੀਤੀ ਤੇ ਚੁਰਾਸੀ ਦੇ ਜਿਹੜੇ ਅੱਜ ਵੀ ਕੇਸ ਜਿਹੜੇ ਨੇ ਉਹ ਲਟਕ ਰਹੇ ਨੇ ਅਦਾਲਤਾਂ ਦੇ ਵਿੱਚ, ਜਿਹੜੇ ਦੋਸ਼ੀ ਨੇ ਮੋਦੀ ਤੋਂ ਅੱਜ ਦਸ ਸਾਲ ਹੋ ਗਏ ਉੱਤੇ ਹੀ ਹੋ ਗਏ ਇਹਨਾਂ ਨੂੰ, ਤੇ ਉਹਨਾਂ ਦੇ ਵਿੱਚੋਂ ਤੁਸੀਂ ਕਿੰਨਿਆਂ ਨੂੰ ਸਜ਼ਾ ਦੇ ਦਿੱਤੀ ਤੇ ਕਿੰਨਾ ਸਿੱਖਾਂ ਦੇ ਜ਼ਖਮਾਂ ਦੇ ਉੱਤੇ ਤੁਸੀਂ ਲੂਣ ਲਾ ਦਿੱਤਾ। ਦਿੱਲੀ ਦੇ ਵਿੱਚ ਇੱਕ ਕਲੋਨੀ ਹੈ, ਅੱਜ ਵੀ ਉਹਨੂੰ ਵਿਧਵਾ ਕਲੋਨੀ ਦੇ ਨਾਂ ਤੇ ਜਾਣਿਆ ਜਾਂਦਾ ਵੀ ਦਿੱਲੀ ਫਲਾਣੀ ਵਿਧਵਾ ਕਲੋਨੀ।
ਹੂੰ ਹੂੰ
ਹੁਣ ਦੇਖੋ ਉੱਥੇ ਸਾਰੇ ਸਿੱਖ ਸੀ, ਸਿੱਖਾਂ ਨੂੰ ਮਾਰ ਦਿੱਤਾ, ਧੀਆਂ ਭੈਣਾਂ ਦੀ ਬੇਅਦਬੀ ਕਰ ਦਿੱਤੀ ਗਈ, ਉਹ ਕਲੋਨੀ ਦਾ ਨਾਂ ਪੈ ਗਿਆ ਵਿਧਵਾ ਕਲੋਨੀ। ਉੱਥੋਂ ਦੀਆਂ ਕਈ ਵੀਡੀਓ ਵੇਖੀਆਂ ਨੈੱਟ ਤੇ, ਬੀਬੀਆਂ ਭੁੱਬਾਂ ਮਾਰ ਮਾਰ ਰੋਂਦੀਆਂ ਨੇ।
ਹੂੰ
ਕੀ ਮੋਦੀ ਸਰਕਾਰ, ਭਾਰਤ ਸਰਕਾਰ, ਕੀ ਸਿੱਖਾਂ ਨੂੰ ਤੁਸੀਂ ਇਨਸਾਫ ਦੇ ਦਿੱਤਾ? ਉਹ ਦੋਸ਼ੀ ਫੜ ਲਏ? ਕਿ ਬੀਬੀਆਂ ਦੀਆਂ ਉਹ ਜਿਹੜੀਆਂ ਚੀਕ ਚਿਹਾੜੇ, ਉਹ ਉੱਥੇ ਕੀ ਸਾਰੇ ਜਿਹੜੇ ਸਿੱਖ ਬੈਠੇ ਸੀ ਕੀ ਉਹ ਅੱਤਵਾਦੀ ਸੀ?
ਹੂੰ
ਕੀ ਉਹ ਸਿੱਖ ਹਥਿਆਰਬੰਦ ਸੀ? ਜੇ ਹਥਿਆਰਬੰਦ ਹੁੰਦੇ ਤਾਂ ਤੁਸੀਂ ਉਹਨਾਂ ਦੇ ਨੇੜੇ ਨਹੀਂ ਜਾਣਾ ਸੀ। ਉਹ ਵਿਚਾਰੇ ਕੰਮਕਾਰ ਕਰਕੇ ਇੱਕ ਭਾਰਤ ਦਾ ਹਿੱਸਾ ਸੀ, ਟੈਕਸ ਭਰ ਰਹੇ ਸੀ, ਭਾਰਤ ਦੇ ਹਿੱਸੇ 'ਚ ਟੈਕਸ ਪਾ ਰਹੇ ਸੀ, ਤੁਸੀਂ ਉਹਨਾਂ ਨੂੰ ਮਰਵਾ ਕੇ ਤੇ ਉੱਤੇ ਭੰਗੜੇ ਪਾਏ ਗਏ। ਇੱਥੋਂ ਤੱਕ ਗਿਆਨੀ ਜੈਲ ਸਿੰਘ, ਜੇ ਮੋਦੀ ਨੇ ਗੱਲ ਕਹਿਤੀ ਨਾ RSS ਨੇ ਸਮਝੌਤਾ ਕੀਤਾ, ਮੈਨੂੰ ਦੱਸੋ ਵੀ ਗਿਆਨੀ ਜੈਲ ਸਿੰਘ ਕਾਂਗਰਸ ਦਾ ਬੰਦਾ ਸੀ ਤੇ ਗਿਆਨੀ ਜੈਲ ਸਿੰਘ ਦੀ ਗੱਡੀ ਤੋੜੀ ਗਈ, ਗਿਆਨੀ ਜੈਲ ਸਿੰਘ ਦੀ ਪੱਗ ਨੂੰ ਹੱਥ ਪਾਇਆ ਗਿਆ ਵੀ ਇੱਕ ਸਿੱਖ ਜੇ ਐਡੇ ਵੱਡੇ ਅਹੁਦੇ ਤੇ ਹੋਣ ਦੇ ਨਾਂ ਦੇ ਉੱਤੇ ਗਿਆਨੀ ਜੈਲ ਸਿੰਘ ਜਿਹੜਾ ਇੰਦਰਾ ਗਾਂਧੀ ਦਾ ਪਿਆਰੋ ਸਲਾਹਕਾਰ ਲੈ ਲਓ, ਨੇੜੇ ਵਾਲਾ ਬੰਦਾ ਲੈ ਲਓ, ਸਰਕਾਰ ਦਾ ਬੰਦਾ ਲੈ ਲਓ, ਉਹਨੂੰ ਨਹੀਂ ਬਖਸ਼ਿਆ ਗਿਆ। ਤੇ ਮੋਦੀ ਤੂੰ ਕਿਸ ਜ਼ਬਾਨ ਨਾਲ ਇਹ ਗੱਲ ਕਹਿ ਦਿੱਤੀ ਵੀ ਸਿੱਖਾਂ ਦੀ ਮਦਦ ਜਿਹੜੀ ਏ ਉਹ RSS ਨੇ ਕੀਤੀ? ਹਾਲਾਂ ਉਸ ਬੰਦੇ ਦੀ ਸਿਕਿਉਰਿਟੀ ਦੇ ਵਿੱਚ ਵੀ ਉਹਦੀ ਗੱਡੀ ਭੰਨ ਦਿੱਤੀ ਗਈ ਵੀ ਉਹਦੇ ਸਿਰ ਦੇ ਉੱਤੇ ਪੱਗ ਏ। ਇੰਨਾ ਕੋਈ ਸਾਡੇ ਨਾਲ ਇਸ ਭਾਰਤ ਦੇ ਵਿੱਚ ਕਰਾਇਆ ਗਿਆ, ਪਰ ਇੱਥੇ ਜਾਤ ਤੇ ਪਾਤ ਨੂੰ ਛੱਡ ਕੇ ਜਿਹੜੇ ਕੰਮ ਕਰਨੇ ਸੀ ਉਸ ਪਾਸੇ ਖਿਆਲ ਨਹੀਂ। ਜੇ ਇਹੋ ਜਿਹੇ ਬਿਆਨ ਨਾ ਦੇਣਗੇ, ਪਾਕਿਸਤਾਨ ਨੂੰ ਧੱਕ ਦਿਆਂਗੇ, ਪਾਕਿਸਤਾਨ ਨੂੰ ਐ ਕਰ ਦਿਆਂਗੇ, ਪਰ ਪਾਕਿਸਤਾਨ ਵਾਲਿਆਂ ਨੂੰ ਅੱਜ ਡੁੱਬਿਆ ਗਿਆ ਤੇ ਉਹਨਾਂ ਨੇ ਦੁਆਵਾਂ ਮੰਗੀਆਂ ਚੜ੍ਹਦੇ ਪੰਜਾਬ ਦੀਆਂ, ਤੇ ਚੜ੍ਹਦੇ ਪੰਜਾਬ ਨੇ ਲਹਿੰਦੇ ਦਿਆਂ ਦੀਆਂ ਮੰਗੀਆਂ, ਪਰ ਡੁੱਬਦੇ ਹੋਏ ਪੰਜਾਬ ਨੂੰ ਕਿਸੇ ਵੀ ਆਣ ਕੇ ਪੁੱਛਿਆ ਨਹੀਂ। ਇੱਧਰ ਦੇ ਨੌਜਵਾਨਾਂ ਵੀਰਾਂ ਨੇ ਪੁੱਛਿਆ। ਬਾਕੀ ਇਹ ਜਿਹੜੀਆਂ ਗੱਲਾਂ ਕਰ ਰਹੇ ਨੇ ਇਹ ਬਿਲਕੁਲ ਝੂਠੀਆਂ।
ਜਿਹੜਾ ਹੁਣ ਉਧਰ ਅਕਤੂਬਰ ਮਹੀਨਾ ਚੱਲ ਪਿਆ, ਅਕਤੂਬਰ ਮਹੀਨੇ ਦੀ ਸ਼ੁਰੂਆਤੀ ਦੌਰ ਦੇ ਵਿੱਚ ਹੀ ਉਹਨਾਂ ਨੇ ਆ ਕੇ ਇਹ ਗੱਲ ਕਹਿਤੀ, ਅਕਤੂਬਰ ਦੇ ਵਿੱਚ ਇੰਦਰਾ ਗਾਂਧੀ ਵਾਲਾ ਜਿਹੜਾ ਸਮਾਂ ਲੰਘਦਾ, ਉਸ ਤੋਂ ਬਾਅਦ ਇੱਕ ਨਵੰਬਰ ਆਉਂਦੀ ਆ, ਸਿੱਖ ਨਸਲਕੁਸ਼ੀ ਹੁੰਦੀ ਆ। ਉਸ ਸਮੇਂ ਦੇ ਵਿੱਚ ਆ ਕੇ ਮਤਲਬ ਜਿਹੜੀ ਬਾਂਹ ਖੜੀ, ਤੁਸੀਂ ਕਿਹਾ ਕਿ ਉੱਥੇ ਇੱਕ ਵਿਧਵਾ ਕਲੋਨੀ ਬਣੀ ਹੋਈ ਆ, ਇੱਕ ਇਹ ਵੀ ਮੈਨੂੰ ਲੱਗਦਾ ਵੀ ਸਿੱਖਾਂ ਦੇ ਨਾਂ ਤੇ ਧੱਬਾ ਦੇ ਦਿੱਤਾ ਕਿ ਭਾਈ ਵੀ ਇਹ ਵਿਡੋ ਕਲੋਨੀ ਆ, ਵਿਧਵਾ ਕਲੋਨੀ ਆ ਜੀ, ਇੱਥੇ ਜਿਹੜੀਆਂ ਵਿਧਵਾ ਔਰਤਾਂ ਨੇ ਉਹਨਾਂ ਨੂੰ ਇੱਕ ਪਾਸੇ ਕਰ ਦਿੱਤਾ ਤੇ ਉਹਦੇ ਨਾਂ ਤੇ ਇੱਕ ਕਲੋਨੀ ਚਲਾ ਦਿੱਤੀ। ਜੇ ਉਹ ਗੱਲ ਜਿਵੇਂ ਤੁਸੀਂ ਕੀਤੀ ਹੈ ਵੀ ਜੇ ਤਾਂ ਉਹਨਾਂ ਨੂੰ ਸੋਚ ਸਮਝ ਕੇ ਉਹਨਾਂ ਨੂੰ ਪਨਾਹ ਦਿੱਤੀ ਹੁੰਦੀ ਜਾਂ ਲੋਕਾਂ ਨੂੰ ਸਾਂਭਿਆ ਹੁੰਦਾ ਤੇ ਫਿਰ ਇੱਥੇ ਗੱਲ ਤਾਂ ਆਉਣੀ ਨਹੀਂ ਸੀਗੀ।
ਹਾਂ, ਫਿਰ ਤਾਂ ਵਿਧਵਾ ਕਲੋਨੀ ਬਣਨੀ ਨਹੀਂ ਸੀ, ਫਿਰ ਵਿਧਵਾ ਕਲੋਨੀ ਕਿੱਥੋਂ ਬਣ ਜਾਣੀ ਸੀ?
ਹਾਂ,
ਇੱਕ ਹੋਰ ਗੱਲ, ਇਹ ਸਿੱਖਾਂ ਨੂੰ ਚਿੜਾਉਣ ਵਾਸਤੇ ਇਹਨਾਂ ਦੇ ਵੱਡੇ ਵੱਡੇ ਲੀਡਰ ਬਿਆਨ ਦਿੰਦੇ ਆ, ਸਿੱਖਾਂ ਦੇ ਪਾਣੀ ਛੱਡ ਕੇ ਵੀਡੀਓ, ਮੈਨੂੰ ਨਹੀਂ ਪਤਾ, ਮੈਂ ਨਹੀਂ ਪੁਸ਼ਟੀ ਕਰਾਂਗਾ ਹੁਣ ਦੀ ਹੈ ਜਾਂ ਪਿੱਛੋਂ ਦੀ ਹੈ, ਪਰ ਵੀਡੀਓ ਹੈਗੀ ਹੈ।
ਹੂੰ
ਉਹ ਕਹਿ ਰਹੇ ਨੇ ਵੀ ਡੈਮਾਂ ਦੇ ਗੇਟ ਖੋਲ ਦਿਓ, ਨਾ ਰਹੇਗਾ ਬਾਂਸ ਨਾ ਵੱਜੇਗੀ ਬਾਂਸਰੀ। ਉਹ ਵੀ ਉੱਥੇ ਬੈਠੇ ਨੇ। ਮੋਦੀ ਤੇਰੀ ਸਰਕਾਰ ਏ, ਤੂੰ ਉਹਨਾਂ ਨੂੰ ਲੱਭ, ਇਹ ਬੰਦੇ ਕਿੱਥੋਂ ਨੇ, ਇਹ ਚੱਕ ਕੇ ਚਰਸਤੇ ਦੇ ਵਿੱਚ ਫਾਹੇ ਲਾ ਦੇ। ਸਾਨੂੰ ਸੋਚੀਏ ਵਾਕਿਆ ਯਾਰ ਸਾਡੀ ਮਦਦ ਕਰਨ ਵਾਲਾ। ਉਹਨਾਂ ਦੀਆਂ ਵੀਡੀਓ ਆ ਰਹੀਆਂ ਨੇ, ਇੱਕ ਚੈਨਲ ਜਿਹੜਾ ਬੋਲ ਰਿਹਾ, ਉਹਦੇ ਉੱਤੇ ਖਬਰ ਆ ਰਹੀ ਏ ਵੀ ਪਾਕਿਸਤਾਨ ਨੂੰ ਡੋਬ ਦਿਓ, ਤੇ ਜਦੋਂ ਪਾਕਿਸਤਾਨ ਨੂੰ ਡੋਬੋਗੇ ਤੇ ਪੰਜਾਬ ਜਿਹੜਾ ਪੰਜਾਬ ਚੋਂ ਲੰਘ ਕੇ ਜਾਣਾ, ਪੰਜਾਬ ਕਿੱਥੋਂ ਬਚੇਗਾ? ਫਿਰ ਇੱਥੋਂ ਜਿਹੜਾ ਹੜ੍ਹ ਆਉਣ ਦੇ ਤੁਹਾਡੀਆਂ ਇਹ ਖਬਰਾਂ ਰਾਹੀਂ, ਤੁਹਾਡੇ ਵੀਡੀਓ ਰਾਹੀਂ, ਤੁਹਾਡੀਆਂ ਇਹ ਕਲਿੱਪਾਂ ਰਾਹੀਂ ਸਾਨੂੰ ਪਤਾ ਲੱਗਾ ਵੀ ਕੁਝ ਤੁਹਾਡੇ ਅੰਦਰ ਵੀ ਖੋਟ ਸੀ ਪੰਜਾਬ ਦੇ ਉੱਤੇ, ਜੋ ਦਿੱਲੀ ਦੇ ਵਿੱਚ ਹੱਕ ਲੈਣ ਵਾਸਤੇ ਗਏ, ਦਿੱਲੀ ਦੇ ਵਿੱਚ ਜਾ ਕੇ ਧਰਨਾ ਲਾਇਆ, ਮੋਦੀ ਨੂੰ ਪੰਜਾਬ ਦੇ ਵਿੱਚੋਂ ਭਜਾਇਆ, ਉਹ ਚੀਜ਼ ਦਾ ਤੂੰ ਬਦਲਾ ਲੈਣ ਵਾਸਤੇ ਵੀ ਸ਼ਾਇਦ ਇਹ ਕੁਝ ਕੀਤਾ ਹੋਵੇ। ਦੂਜਾ ਇਹ ਬਦਲਾ ਲੈਣ ਵਾਸਤੇ ਕਿਸਾਨੀ ਕਮਜ਼ੋਰ ਕਰਕੇ, ਇਹ ਖਾਲਸਾ ਜੀ ਇੱਕ ਵੱਡੀ ਸੋਚ ਹੈ, ਪੰਜਾਬ ਬਹੁਤ ਅਮੀਰ ਹੈ, ਪਰ ਚੁਰਾਸੀ ਦੇ ਵਿੱਚ ਜਦ ਸਿੱਖ ਕੌਮ ਆਪਣਾ ਗੁਲਾਮੀ ਦਾ ਜੰਜੀਰ ਲਾਹੁਣ ਵਾਸਤੇ ਚੱਲ ਪਈ, ਸਰਕਾਰਾਂ ਦੇ ਕਾਰਨ ਜੋ ਸਿੱਖਾਂ ਦੇ ਨਾਲ ਜ਼ੁਲਮ ਹੋਏ, ਮਾਵਾਂ ਦੇ ਪੁੱਤਰ ਚੁੱਕੇ ਗਏ, ਚੁੱਕ ਕੇ ਮਾਰ ਦਿੱਤੇ ਗਏ, ਨਹਿਰਾਂ ਵਿੱਚ ਸੁੱਟ ਦਿੱਤੇ ਗਏ, ਧੀਆਂ ਭੈਣਾਂ ਦੀਆਂ ਬੇਅਦਬੀਆਂ ਕੀਤੀਆਂ। ਤੇ ਇੱਥੋਂ ਇੱਕ ਕਵੀਸ਼ਰ ਆਉਂਦਾ ਭਾਈ ਨਿਰਮਲ ਸਿੰਘ, ਜਿਹੜਾ ਕਵੀਸ਼ਰੀ ਗਾਉਂਦਾ ਸੀ, ਉਹਦੀ ਜਿੱਭ ਵੱਢ ਕੇ, ਅੱਖਾਂ ਕੱਢ ਕੇ, ਬੜਾ ਸਤੀਏ ਦੇ ਦੇ ਕੇ ਉਸ ਨੂੰ ਸ਼ਹੀਦ ਕਰ ਦਿੱਤਾ ਗਿਆ। ਅੱਜ ਤੱਕ ਉਹ ਪੁਲਿਸ ਵਾਲੇ, ਦੂਜਾ ਪੁਲਿਸ ਵਾਲਾ ਜਿਹੜਾ ਵਿੱਚ ਜੇਲ੍ਹ ਦੇ ਮਾਰ ਦਿੱਤਾ ਗਿਆ, ਜਿਸ ਪਾਪੀ ਨੇ ਆਪਣਾ ਨਾਂ ਰੱਖਿਆ ਸੀ ਸੂਬਾ ਸਰਹੰਦ, ਜਿਹੜਾ ਤਰਨਤਾਰਨ ਏਰੀਏ 'ਚ ਮੁੰਡਾ ਜਿਹੜਾ ਸੀ, ਕਹਿੰਦੇ ਨੇ ਵੀ ਅਠਾਰਾਂ ਸਾਲ ਬਰਾਤ ਨਹੀਂ ਚੜ੍ਹੀ, ਇੰਨਾ ਸਾਡੇ ਨਾਲ ਕਤਲੇਆਮ ਹੋਇਆ, ਉਹਦਾ ਕਦੇ ਤੁਹਾਨੂੰ ਇਨਸਾਫ ਦਿੱਤਾ ਨਹੀਂ। ਪਰ ਆਹ ਜਿਹੜੇ ਬੇਤੁਕੇ ਜਿਹੇ ਬਿਆਨ ਤੁਸੀਂ ਦੇ ਕੇ ਇਹਨਾਂ ਨੂੰ ਆਪਣੇ ਅੰਦਰ ਹੀ ਰੱਖਿਆ ਕਰੋ, ਨਾ ਨਾ ਬੋਲਿਆ ਕਰੋ। ਤੁਹਾਡਾ ਜਿੱਡਾ ਅਹੁਦਾ, ਬਾਕੀ ਜੋ ਤੁਸੀਂ ਕਰਦੇ ਹੋ ਲੋਕ ਸਮਝਦੇ ਪਏ ਨੇ, ਪਰ ਸਿੱਖਾਂ ਉੱਤੇ ਅੱਜ ਤੱਕ ਹਮਦਰਦੀ ਵਾਲੀ ਸੈਂਟਰ ਗੌਰਮੈਂਟ ਕੋਈ ਵੀ ਨਹੀਂ ਆਈ।
RSS ਆਮ ਬੰਦੇ ਆਪਣੇ ਕਹਿ ਦਿੰਦੇ, ਤੁਸੀਂ ਵੀ ਸ਼ਾਇਦ ਕਹਿ ਦਿੰਦੇ ਹੋਗੇ ਇਹ ਤਾਂ ਫਲਾਣਾ ਦਾ RSS ਦਾ ਪ੍ਰਚਾਰਕ ਆ, ਫਲਾਣਾ RSS ਨਾਲ ਜੁੜਿਆ ਹੋਇਆ। ਇਹ RSS ਆਪਣੇ ਬੰਦੇ ਵੀ ਕਹਿ ਦਿੰਦੇ, ਉਹ ਕਹਿੰਦੇ ਕਿ RSS ਮਦਦ ਕਰ ਰਹੀ ਹੈ। ਹੁਣ ਇਹ ਕਨੈਕਸ਼ਨ ਹੈ ਕੀ ਹੈ? RSS ਚੰਗੀ ਹੈ, ਮਾੜੀ ਹੈ, ਜਾਂ RSS ਦੀਆਂ ਕਰਤੂਤਾਂ ਹੈ ਕੀ ਜਿਹੜੀਆਂ ਪੰਜਾਬ ਨੂੰ ਫਿੱਟ ਨਹੀਂ ਬੈਠਦੀਆਂ?
ਉਹ ਇਸ ਤਰ੍ਹਾਂ ਯਾਰ, ਹੁਣ ਮੈਂ ਮੰਨ ਲਓ ਮੇਰੀ ਸੋਚ ਹੈ, ਹੁਣ ਮੇਰਾ ਨਾਮ ਗੁਰਚਰਨ ਸਿੰਘ ਗੱਟੀ ਪਾਤਾ, ਹੁਣ ਮੇਰੀ ਸੋਚ ਹੈਗੀ ਪੰਥ ਪ੍ਰਤੀ।
ਹੂੰ ਹੂੰ ਹੂੰ
ਹੁਣ ਮੈਨੂੰ ਬਹੁਤਾ ਵੀ ਕਹਿੰਦੇ ਨੇ ਯਾਰ ਇਹ ਬੰਦਾ ਤੱਤਾ ਹੈ, ਗਰਮ ਹੈ। RSS ਵੀ ਇਸੇ ਤਰ੍ਹਾਂ ਇੱਕ ਸ਼ਾਕਾ ਪੂਰੀ ਇੱਕ ਬੰਦਾ ਸੀ, ਉਹ ਬੰਦਾ ਜਿਹੜਾ ਸੀ ਹਿੰਦੂ ਧਰਮ ਦੇ ਨਾਲ ਸੰਬੰਧ ਰੱਖ ਕੇ ਆਪਣਾ ਧਰਮ ਫੈਲਾਉਣਾ ਚਾਹੁੰਦਾ ਸੀ। ਚਲਦੇ ਚਲਦੇ ਉਹਨਾਂ ਨੇ ਬੰਬੇ ਦੇ ਵਿੱਚ ਆਪਣੀ ਸਰਕਾਰ ਵੀ ਬਣਾ ਲਈ। ਹੁਣ ਵਾਲੀ ਉਹਨਾਂ ਦੀ ਸ਼ਾਇਦ ਹੋਰੇ ਪਿੱਛੇ ਬਣੀ। ਉਹਨਾਂ ਨੇ ਕਿੰਨਾ ਵੱਡਾ, ਉਹਨਾਂ ਦੀ ਇੱਕੋ ਸੋਚ ਸੀ ਵੀ ਅਸੀਂ ਜਿਹੜਾ ਆਪਣਾ ਧਰਮ, ਉਹ ਜਿਹੜੇ ਆ ਉਹ ਨਿੱਕਰਾਂ ਪਾ ਕੇ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਸੀ, ਕਹਿੰਦੇ ਆ ਖਾਕੀ ਨਿੱਕਰ ਵਾਲਾ RSS ਵਾਲਾ। ਉਹ ਨਿੱਕਰਾਂ ਪਾ ਕੇ ਕੁੱਲ ਮਿਲਾ ਕੇ ਉਹ ਬਾਕੀ ਧਰਮਾਂ ਨੂੰ ਨਫ਼ਰਤ ਕਰਕੇ ਆਪਣਾ ਧਰਮ ਇੱਕੋ ਫੈਲਾਉਣਾ ਚਾਹੁੰਦਾ ਸੀ। ਉਹਦਾ ਨਾਂ ਹੈ RSS ਤੇ ਜਿਹਦਾ ਮੁਖੀ ਸੀ ਬਾਲ ਠਾਕਰੇ, ਹਾਂ, ਜਿਹਦਾ ਸੀ ਬਾਲ ਠਾਕਰੇ, ਜਿਹਨੇ ਸੰਤ ਗਿਆਨੀ ਜਰਨੈਲ ਸਿੰਘ ਨੂੰ ਚੈਲੰਜ ਕੀਤਾ, ਪਰ ਸੰਤਾਂ ਨੇ ਗੱਡੀ ਬੰਬੇ ਨੂੰ ਕਰਤੀ।
ਹੂੰ ਰਾਸ਼ਟਰੀ ਸੰਘ ਸੰਗਠਨ।
ਜਦ ਉੱਥੇ ਗਏ ਤੇ ਬਾਲ ਠਾਕਰੇ ਲੱਭਿਆ ਨਹੀਂ। ਮੈਂ ਅੱਗੇ ਵੀ ਜ਼ਿਕਰ ਕੀਤਾ, ਦੁਬਾਰਾ ਫਿਰ ਕੀਤਾ ਵੀ ਇਸ ਕਰਕੇ ਜੇ ਇੰਨੇ ਚੰਗੇ ਹੁੰਦੇ, ਉਹ ਮੁਖੀ ਜਿਹੜਾ ਬਾਲ ਠਾਕਰੇ ਸੀ ਪੰਜਾਬ ਵਿੱਚ ਆਉਂਦਾ ਤੇ ਆਣ ਕੇ ਪੁਲਿਸ ਦੇ ਹੱਥ ਫੜ ਲੈਂਦਾ, ਕਹਿੰਦਾ ਵੀ ਬਿਲਕੁਲ ਨਿਹੱਥਾ ਸਿੱਖ ਨਹੀਂ ਮਾਰਨ ਦਿੱਤਾ ਜਾਏਗਾ, ਜਿਹੜਾ ਤੁਹਾਡਾ ਹੱਕ ਉਹ ਲੈਣਾ। ਹੱਕ ਕੀ ਸੀ ਸੰਤ ਗਿਆਨੀ ਜਰਨੈਲ ਸਿੰਘ ਦਾ? ਫਸਲ ਜਿਹੜੀ ਅਸੀਂ ਆਪਣੇ ਮਰਜ਼ੀ ਨਾਲ ਵੇਚ ਗਏ, ਪਾਣੀ ਡੈਮ ਸਾਡੇ ਹੱਕ ਵਿੱਚ ਆਉਣਾ, ਜਿਹੜਾ ਅੱਜ ਭਗਵੰਤ ਮਾਨ ਬੋਲਦਾ ਜਾਂ ਇੱਥੋਂ ਦੇ ਕੁਝ ਲੀਡਰ ਵੀ ਬੋਲ ਰਹੇ ਆ, ਕੁਝ ਐਮਐਲਏ ਬੋਲ ਰਹੇ ਆ ਵੀ ਉਹ ਜਿਹੜਾ ਡੈਮ ਹੈ ਕੋਈ ਵਿਰਲੇ ਵਿਰਲੇ ਬੋਲ ਰਹੇ ਆ ਜਾਂ ਪੰਜਾਬ ਤੋਂ ਡਰਦੇ ਜਾਂ ਜਿਵੇਂ ਉਹ ਸੀ। ਦੂਜਾ ਸੀ ਵੀ ਜਿਹੜਾ ਟੈਕਸ ਗਰੀਬ ਦੀ ਦੁਕਾਨ ਨੂੰ ਨਹੀਂ ਲੱਗਣਾ ਚਾਹੀਦਾ, ਜਿਹੜਾ ਮਾੜਾ ਰੇਹੜੀ ਵਾਲੇ ਨੂੰ ਨਹੀਂ ਲੱਗਣਾ ਚਾਹੀਦਾ। ਇਹ ਸਾਰੇ ਮੁੱਦਿਆਂ ਨੂੰ ਮਤਾ ਆਨੰਦਪੁਰ ਦਾ ਜਿਹੜਾ ਸੀ ਇਹਨਾਂ ਵਿੱਚ ਹੀ ਆਉਂਦਾ ਸੀ। ਉੱਥੋਂ ਹੀ ਇਹਨਾਂ ਨੇ ਜਿਹੜੀ ਜੰਗ ਛੇੜੀ ਤੇ ਕਿੱਥੋਂ ਤੱਕ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਤੋਪਾਂ ਤੇ ਟੈਂਕਾਂ ਦੇ ਨਾਲ ਢਾਹ ਦਿੱਤਾ ਗਿਆ। ਕਿੰਨੇ ਬੇਦੋਸ਼ੀ ਮਾਵਾਂ ਦੇ ਪੁੱਤਰ ਮਾਰ ਦਿੱਤੇ ਗਏ, ਕਿੰਨੀਆਂ ਬੀਬੀਆਂ ਵਿਧਵਾ ਕਰ ਦਿੱਤੀਆਂ ਗਈਆਂ। ਤੇ ਦੱਸੋ ਜਿਨ੍ਹਾਂ ਨੇ ਮਾਰਿਆ ਉਹਨਾਂ ਨੂੰ ਸਜ਼ਾ ਦਿੱਤੀ ਗਈ। ਇੱਥੋਂ ਤੱਕ ਦਰਬਾਰ ਸਾਹਿਬ ਵਿੱਚ ਅਟੈਕ ਦੇ ਟਾਈਮ ਤੇ ਜਦ ਗੋਲੀ ਚੱਲ ਰਹੀ ਹੈ, ਝੂਠੀਆਂ ਚਿੱਠੀਆਂ ਪਾ ਕੇ ਸਿੱਖਾਂ ਨੂੰ ਸੱਦ ਲਿਆ ਗਿਆ। ਉੱਥੇ ਇੱਕ ਕਮਰੇ ਵਿੱਚ ਜਿੱਡਾ ਆਪਣਾ, ਇਦੂ ਵੀ ਥੋੜੇ ਕਮਰੇ ਵਿੱਚ ਦੋ ਦੋ ਸੌ ਬੰਦਾ ਵਾੜ ਕੇ ਪਾਣੀ ਨਾ ਦੇ ਕੇ ਤਰਿਆਏ ਪਿਆਸੇ ਤੜਫ ਤੜਫ ਕੇ ਮਰੇ। ਉਦੋਂ ਦੇ ਕਈ ਚਸ਼ਮਦੀਦ ਗਵਾਹ ਫੌਜੀ ਵੀ ਨੇ। ਫਿਰ ਇੱਕ ਗੱਲ ਹੋਰ ਕਰ ਲਈਏ, ਮੋਦੀ ਤੂੰ ਇਹ ਗੱਲ ਕਹਿ ਦਿੱਤੀ ਵੀ ਜਿਹੜੀ RSS ਪੰਜਾਬ ਦੇ ਸਿੱਖਾਂ ਦਾ ਮਦਦ ਕਰਦੀ ਏ, ਪੰਜਾਬ ਦੀ ਮਦਦ ਕਰਦੀ ਏ। ਜਦ ਬਾਗੀ ਹੋਈ ਫੌਜ ਜਿਹੜੀ ਪੰਥਕ ਫੌਜ, ਜਿਹਨਾਂ ਨੂੰ ਕਹਿ ਦਈਏ ਧਰਮੀ ਫੌਜੀ, ਜਿਹੜੇ ਜਾ ਕੇ ਭੋਰ ਦੇ ਕੋਲੇ ਛੱਡ ਕੇ ਆ ਗਏ, ਅਸੀਂ ਜੰਗ ਨਹੀਂ ਕਰਨਾ, ਮਗਰ ਤੁਸੀਂ ਡੋਗਰਿਆਂ ਦੀ ਜਿਹੜੀ ਗੋਰਖਿਆਂ ਦੀ ਫੌਜ ਦੇ ਨਾਲ ਉਹਨਾਂ ਦੇ ਹਮਲਾ ਕਰਵਾ ਕੇ ਕਈ ਫੌਜੀ ਮਾਰ ਦਿੱਤੇ, ਕਈ ਉਹ ਛੱਡ ਕੇ ਆ ਗਏ। ਜੇ ਅੱਜ ਤੇਰੀ ਸਰਕਾਰ ਏ, RSS ਕਹਿੰਦੀ ਵੀ ਸਿੱਖਾਂ ਦੀ ਮਦਦ ਕਰਨੀ ਏ, ਉਹਨਾਂ ਦਾ ਬਣਦੀ ਉਦੋਂ ਦੀ ਪਿਲਸਣ ਤੇ ਬਣਦੀ ਤਨਖਾਹ ਉਹਨਾਂ ਦੇ ਘਰਾਂ ਦੇ ਵਿੱਚ ਘੱਲ ਦਿਓ,
ਹੂੰ
ਤੇ ਫਿਰ ਤਾਂ ਪਤਾ ਲੱਗੇ ਵੀ ਵਾਕਿਆ ਹੀ ਤੁਸੀਂ ਹਮਦਰਦੀ ਹੈ। ਉਹ ਅੱਜ ਧਰਮੀ ਫੌਜੀ।
ਤੁਹਾਡੇ ਕਹਿਣ ਦੇ ਮੁਤਾਬਕ RSS ਪੰਜਾਬ ਦੀ ਜ਼ੀਰੋ ਮਦਦ ਕਰ ਰਹੀ ਹੈ, ਕੋਈ ਮਦਦ ਨਹੀਂ ਕਰ ਰਹੀ?
ਨਾ ਨਾ, ਕੋਈ ਮਦਦ ਨਹੀਂ, ਪੰਜਾਬ ਦਾ ਨੁਕਸਾਨ ਕਰ ਰਹੀ।
ਕਿਹੜੇ ਹਿਸਾਬ ਨਾਲ?
ਕਿਹੜੇ ਹਿਸਾਬ ਨਾਲ? ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਹੁਣ ਫੌਜੀਆਂ ਦਾ ਮੈਂ ਜ਼ਿਕਰ ਕਰਕੇ ਹਟਿਆ, ਉਹਨਾਂ ਨੂੰ ਮਾਰ ਦਿੱਤਾ, ਜਿਹੜੇ ਮਰਨ ਵਾਲੇ ਤਾਂ ਮਰ ਗਏ, ਉਹਨਾਂ ਦੇ ਘਰ ਨੂੰ ਅੱਜ RSS, ਚਲੋ ਆਪਾਂ RSS ਦੀ ਗੱਲ ਮੋਦੀ ਨੂੰ ਛੱਡ ਹੀ ਦਿੰਦੇ ਹਾਂ, RSS ਉਹਨਾਂ ਦੇ ਘਰ ਦੇ ਵਿੱਚ ਉਦੋਂ ਦਾ ਬਣਦੀ ਹੋਈ ਉਹਨਾਂ ਦੀ ਪਿਲਸਣ ਤੇ ਸਮੈਤ ਤਨਖਾਹ ਦੇਣ। ਜਿਹੜੇ ਫੌਜੀ ਧਰਮੀ, ਜਿਨ੍ਹਾਂ ਨੇ ਆਪਣੀ ਸਿੱਖੀ ਦੇ ਬਦਲੇ ਫੌਜ ਦੇ ਫੀਤੇ ਲਾਹ ਕੇ ਰੱਖ ਦਿੱਤੇ, ਉਹ ਅੱਜ ਤੱਕ ਸੜਕਾਂ ਤੇ ਤੁਰਦੇ ਫਿਰਦੇ ਨੇ, ਗੁਜ਼ਾਰਾ ਨਹੀਂਗਾ। RSS ਉਹਨਾਂ ਦੀ ਆਣ ਕੇ ਮਦਦ ਕਰੇ, ਮੋਦੀ ਦੇ ਕੋਲੋਂ ਸਰਕਾਰ ਏ, ਉਹਨਾਂ ਦੀ ਬਣਦੀ ਸਾਰੀ ਤਨਖਾਹ ਤੇ ਜਿਹੜੀ ਪਿਲਸਣ ਜਿਵੇਂ ਦੂਜਾ ਫੌਜੀ ਲੈਂਦਾ ਉਹਨਾਂ ਨੂੰ ਉਹ ਦਿੱਤੀ ਜਾਵੇ। ਕੀ ਉਹਨਾਂ ਨੇ ਪਾਕਿਸਤਾਨ ਦੇ ਨਾਲ ਜੰਗ ਕੀਤਾ ਜਾਂ ਕਿਸੇ ਹੋਰ ਨਾਲ? ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੋਏ ਅਟੈਕ ਦਾ ਪਿਆਰੋ ਜਿਹੜਾ ਵਿਰੋਧ ਕੀਤਾ, ਇਸ ਕਰਕੇ ਫੌਜ ਛੱਡੀ। ਪਰ ਉਹਨਾਂ ਨੂੰ ਪਿਆਰੋ ਕਈਆਂ ਨੂੰ ਸਜ਼ਾ ਹੋਈਆਂ, ਕਈਆਂ ਨੂੰ ਭਗੌੜਾ ਹੋਣਾ ਰਹਿਣਾ ਪਿਆ, ਕਈਆਂ ਨੂੰ ਬਹੁਤ ਕੇਸਾਂ ਚ ਕਈ ਬਚ ਕੇ ਨਿਕਲ ਆਏ ਤੇ ਕਈ ਜੇਲ੍ਹਾਂ ਦੇ ਵਿੱਚ ਚਾਰੇ ਮਾਰੇ ਗਏ। ਤੇ ਅੱਜ ਉਹਨਾਂ ਦੀ ਲਿਸਟ ਚੁੱਕ ਲਓ, ਤੁਹਾਡੇ ਕੋਲ ਹੈਗੀ।
ਚਾਲੀ ਸਾਲ ਬੀਤ ਗਏ।
ਹਾਂ।
ਚਾਲੀ ਸਾਲ ਬਾਅਦ ਹੁਣ ਜਾ ਕੇ ਕਿਤੇ ਲੀਡਰ ਦਾ ਵੱਡੇ ਦਾ ਬਿਆਨ ਆਉਂਦਾ ਕਿ RSS ਜਿਹੜੀ ਹੈ ਚੁਰਾਸੀ 'ਚ ਮਦਦ ਕਰਦੀ ਰਹੀ, ਚੁਰਾਸੀ ਤੇ ਮਤਲਬ ਪੱਚੀ ਚੱਲ ਪਿਆ, ਗਿਆਰ੍ਹਵਾਂ ਸਾਲ ਚੱਲੀ ਜਾਂਦਾ। ਪਰ ਹੁਣ ਇਹ ਆਰ ਹੁਣ ਬਿਆਨ ਦੇਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਤਾਈ ਦੇ ਵਿੱਚ ਵੋਟ ਬੈਂਕ ਨੂੰ ਮੁੱਠੀ 'ਚ ਕਰਨਾ ਜਾਂ ਕੋਈ ਹੋਰ ਕਨੈਕਸ਼ਨ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਜਾਂ ਕੀ ਸਿਸਟਮ ਹੈ ਕੀ ਹੈ? ਕਿਉਂਕਿ ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿ ਦਿੰਦੇ ਕਿ ਫਲਾਨਾ ਬਾਬਾ RSS ਦਾ, ਸ਼੍ਰੋਮਣੀ ਕਮੇਟੀ ਤੇ RSS ਦਾ ਕਬਰਾ, ਫਲਾਨੀ ਪਾਰਟੀ RSS ਦੀ ਖਰੀਦੀ ਹੋਈ ਆ ਜੀ, ਇਹ ਵੇਖਣ 'ਚ ਹੀ ਪੱਗਾਂ ਵਾਲੇ ਲੱਗਦੇ ਆ, ਪਿੱਛੇ ਦੇ RSS ਆ। ਵੈਸੇ ਤਾਂ ਵੇਖੋ RSS ਬਹੁਤਿਆਂ ਨੂੰ ਪਤਾ ਨਹੀਂਗਾ ਕਿ ਕੀ ਹੈ ਤੇ ਕੀ ਨਹੀਂ, ਕਹਿ ਦਿੰਦੇ ਆ ਸਾਰੀ, ਪਰ ਇਹ ਹੈ ਵੀ ਪ੍ਰਚਾਰਕਾਂ ਨੂੰ ਵੀ ਕਿਹਾ ਜਾਂਦਾ, ਸ਼੍ਰੋਮਣੀ ਕਮੇਟੀ ਨੂੰ ਵੀ ਕਿਹਾ ਜਾਂਦਾ, ਲੀਡਰਾਂ ਨੂੰ ਵੀ ਕਿਹਾ ਜਾਂਦਾ ਹੈ ਕਿ ਜੇ ਕੋਈ ਉਹੋ ਜਿਹਾ ਕੰਮ ਕਰਦਾ, ਜੇ ਮੰਨ ਲਓ ਤੁਸੀਂ ਕੋਈ ਉਹੋ ਜਿਹਾ ਬਿਆਨ ਦਿਓ RSS ਦਾ ਬੰਦਾ, ਮਤਲਬ ਬਹੁਤ ਛੇਤੀ ਕਿਸੇ ਏਜੰਸੀ ਦਾ ਨਾਂ ਲੈ ਦੇਣਾ ਜਾਂ ਕਿਸੇ ਉਹ ਲੈ ਦੇਣਾ। ਪਰ ਮੈਂ ਤੁਹਾਨੂੰ ਮੈਨੂੰ ਐਂ ਲੱਗਦਾ ਕਿ ਜਿੱਥੋਂ ਤੱਕ ਪੰਜਾਬ ਦੇ ਤਾਂ ਬਹੁਤ ਸਾਰੇ ਹਿੰਦੂ ਵੀ ਉਹਨਾਂ ਨਾਲ ਸਹਿਮਤ ਨਹੀਂ ਹੈਗੇ, ਕਿ ਮੈਨੂੰ ਲੱਗਦਾ ਪੰਜਾਬ ਦੇ ਕੀ ਪੂਰੇ ਭਾਰਤ ਦੇ ਵੀ ਨਹੀਂ ਹੋਣਗੇ ਵੀ ਕੀ ਸਾਰੇ ਉਸ ਧਰਮ ਨਾਲ ਤਾਂ ਉਹ ਵੀ ਨਹੀਂ ਸਹਿਮਤ ਹੈਗੇ, ਕਿਉਂਕਿ ਉਹ ਇੱਕ ਕੱਟੜਤਾ ਦੇ ਮੁਤਾਬਕ ਚੱਲਣ ਵਾਲਾ ਇੱਕ ਮਤਲਬ ਉਹਨਾਂ ਦੀ ਇੱਕ ਸੰਗਠਨ ਆ। ਤੇ ਚੁਰਾਸੀ ਦੇ ਵਿੱਚ ਜਾਂ ਉਦੋਂ ਬਾਅਦ ਚ ਕਈ ਤਰ੍ਹਾਂ ਦੇ ਇਲਜ਼ਾਮ ਵੀ ਲੱਗਦੇ ਰਹੇ ਉਹਨਾਂ ਤੇ, ਭਾਈ ਵੀ ਤੁਸੀਂ ਤਾਂ ਆਹ ਕੰਮ ਕੀਤਾ ਹੈ, RSS ਨੇ ਗੁਰਦੁਆਰਿਆਂ ਦੇ ਵਿੱਚ ਉਰਾਂ ਪਰਾਂ ਬਹੁਤ ਕੁਝ, ਮਤਲਬ ਕਿ ਇਹ ਚੀਜ਼ਾਂ ਚੱਲਦੀਆਂ ਰਹੀਆਂ। ਪਰ ਹੁਣ ਹੈ ਕੀ ਹੈ?
ਇਹ ਦਰਅਸਲ ਹੈਗੀ ਰਾਜਨੀਤੀ ਦੀ ਖੇਡ।
ਹਾਂ।
ਜਿਵੇਂ ਇੱਕ ਰਾਜਨੀਤਿਕ ਬੰਦਾ ਇੱਕ ਬੰਦੇ ਨੂੰ ਖਰੀਦ ਲਵੇ, ਉਹਦੇ ਨਾਲ ਗਾਂਹ ਹੌਲੀ ਹੌਲੀ ਜੁੜਦੇ ਜੁੜਦੇ ਜੁੜ ਜਾਣ। ਉਹ ਜਿਹੜਾ ਬੰਦਾ ਹੈ ਉਹ ਆ ਰਾਜਨੀਤੀ ਦੀ ਖੇਡ ਦੇ ਨਾਲ ਚੱਲੇ ਵੀ ਜਿਹਦੇ ਨਾਲ ਦੰਗੇ ਹੋਣ, ਫਸਾਦ ਹੋਣ ਤੇ ਰਾਜਨੀਤੀ ਉਹਨਾਂ ਦੀ ਰੋਟੀਆਂ ਛੱਡ ਕੇ ਸਰਕਾਰ ਬਣੇ, ਉਹਨਾਂ ਦੇ ਵਿੱਚੋਂ ਨਿਕਲੀ ਹੋਈ ਆਰ ਐਸ ਜਿਹੜੀ ਕਹਿ ਦਈਏ, ਇਹ ਲੈ ਲਈਏ ਜਾਂ ਕੱਟੜਪੰਥੀ ਦੇ ਅੱਗੇ ਗੱਲ ਲੈ ਲਈ।
ਹੂੰ ਹੂੰ
ਦੂਜੀ ਗੱਲ ਜਿਹੜੀ ਤੁਸੀਂ ਕਰਤੀ ਹਿੰਦੂ ਦੀ, ਹੁਣ ਜਲਾਲਾਬਾਦ ਦੇ ਵਿੱਚ ਇੱਕ ਖਬਰ ਲੱਗ ਗਈ ਮੇਰੇ ਪ੍ਰਤੀ। ਤੁਸੀਂ ਆਉਂਦੇ ਰਹੇ ਆ ਪਿੰਡ ਬਾਦਲ ਕੀ ਜਦੋਂ ਗੁਰਦੁਆਰਾ ਬਣਾਇਆ ਸੀ, ਉਹ ਗੁਰਦੁਆਰਾ ਬਣਾਇਆ, ਲਾਲਾ ਜੀ ਇੱਥੇ ਘਰੇ ਆਏ ਤੇ ਘਰੇ ਮੈਂ ਹੁਣ ਜ਼ਿਕਰ ਕਿਉਂ ਕਰਨ ਲੱਗਾ, ਉਹਨੂੰ ਮੈਂ ਗੱਲ ਕਹਿਤੀ ਵੀ ਜਿੰਨੇ ਦੀ ਤੇਰੀ ਜਗ੍ਹਾ ਹੈ ਤੂੰ ਮੇਰੇ ਕੋਲ ਪੈਸੇ ਚੱਕ। ਕਹਿੰਦਾ ਕਿੱਥੋਂ ਲਿਆਵਾਂ, ਕਦੋਂ ਲਿਆਵਾਂ, ਜੋ ਮਰਜ਼ੀ। ਚਲੋ ਜਗ੍ਹਾ ਨਹੀਂ ਹੈਗੀ ਸੀ ਜਾਂ ਹੈਗੀ ਸੀ, ਆਪਾਂ ਅਗਲਾ ਸਪੈਟ ਚੱਕਦੇ ਆਪਣਾ ਕਦਮ। ਉੱਥੇ ਕੀ ਹੋਇਆ, ਜਿਹੜੇ ਬੰਦੇ ਰਾਜਨੀਤਿਕ ਲੋਕ ਸੀ, ਕੋਈ ਸ਼੍ਰੋਮਣੀ ਕਮੇਟੀ ਦੇ ਸਰਦਾਰ ਘੁਮਾਉਣ ਵਾਲੇ, ਅੰਮ੍ਰਿਤਧਾਰੀ ਘੁਮਾਉਣ ਵਾਲੇ ਜਾਂ ਹੋਰ, ਉਹਨਾਂ ਨੇ ਇੱਕ ਮੁੱਦਾ ਚੱਕਿਆ, ਗੁਰਚਰਨ ਸਿੰਘ ਜਿਹੜਾ ਹੈ ਇਹ ਹਿੰਦੂ ਤੇ ਸਿੱਖ ਦਾ ਨੌ ਮਾਸ ਦਾ ਰਿਸ਼ਤਾ ਤੋੜਨਾ ਚਾਹੁੰਦਾ। ਹੁਣ ਮੈਂ ਦੂਜੇ ਦਿਨ ਗਿਆ ਜਿਹੜਾ ਬਾਜ਼ਾਰ 'ਚ, ਮੈਂ ਹਿੰਦੂ ਦੀ ਦੁਕਾਨ ਤੋਂ ਲੈਂਦਾ ਸੌਦਾ, ਮੈਂ ਉੱਥੇ ਲੈਬ ਹੋ ਗਿਆ, ਮੈਂ ਮੈਂ ਤਾਂ ਹਿੰਦੂ ਕੋਲੋਂ ਸੌਦਾ ਲਈ ਜਾਂਦਾ ਤੇ ਮੈਂ ਕਿੱਥੋਂ ਤੋੜਦਾ। ਐ ਹੀ ਆ ਵੀਰ, ਜਿਵੇਂ ਇੱਥੋਂ ਚੱਲੀ, ਇਹ ਸਿਰਫ ਆਪਣੀ ਰੋਟੀ ਸੇਕਣ ਵਾਸਤੇ ਇਹਨਾਂ ਨੇ ਪੈਦਾ ਕੀਤਾ। ਬਾਕੀ ਧਰਮਾਂ ਦੇ ਉੱਤੇ ਹਮਲਾ ਕਰਾ ਦੇਣਾ, ਮਾਰ ਦੇਣਾ, ਦੰਗੇ ਕਰਾ ਦੇਣੇ, ਫਿਰ ਉਹ ਲੀਡਰ ਜਿਹੜੇ ਨੇ ਆਪਦੀ ਰੋਟੀ ਸੇਕ ਕੇ ਕੁਰਸੀ ਤੇ ਬੈਠ ਕੇ। ਮੁੱਦਾ ਜੇ ਨਾ ਮਿਲੇ, ਅੱਜ ਭਗਵੰਤ ਮਾਨ ਦੀ ਸਰਕਾਰ ਹੈ, ਜੇ ਮੁੱਦਾ ਕੋਈ ਨਾ ਦਿੱਤੀ ਆ ਜੇ, ਦੂਜੀ ਵਾਰੀ ਭਗਵੰਤ ਮਾਨ ਨੂੰ ਚੱਕ ਕੇ ਸੱਟੇ ਮਾਰਨਗੇ ਵੀ ਆਹ ਮੁੱਦਾ ਆ ਗਿਆ। ਇਹ ਮੁੱਦਾ ਬਣਾਉਂਦੇ ਨੇ ਜਿਹੜਾ ਆਪਣਾ ਕਾਮਯਾਬੀ ਵਾਸਤੇ, ਬਾਕੀ ਕੋਈ ਜਨਤਾ ਦੇ ਨਾਲ ਕੋਈ ਇਹਨਾਂ ਦਾ ਪ੍ਰੇਮ ਪਿਆਰ
ਜਿਵੇਂ ਤੁਸੀਂ ਦੱਸਿਆ ਕਿ ਇੱਥੇ ਸੇਵਾ ਨਹੀਂ ਕੀਤੀ RSS ਨੇ, ਕੋਈ ਬਾਰਡਰਾਂ ਤੇ ਆ ਕੇ ਪਾਣੀ ਆਇਆ, ਕੋਈ ਸੇਵਾ ਨਹੀਂ ਕੀਤੀ,
ਨਾ। ਨਾ ਨਾ ਵਿਖਾਓ, ਦੱਸੋ, ਮੋਦੀ ਵੀਡੀਓ ਕਾਲ ਦੇ, ਉਹ RSS ਵੀਡੀਓ ਕਾਲ ਦੇਣ ਆ, ਮੈਂ ਬੈਠਾ ਘਰੇ, ਮੇਰੇ ਕੋਲ ਆਉਣ, ਮੈਂ ਤੁਹਾਨੂੰ ਦੱਸਣਾ ਦਰਿਆ 'ਚ ਅਜੇ ਪਾਣੀ ਖੜਾ ਆਉਣ, ਕਿਹੜੀ ਕੋਈ ਸੇਵਾ ਨਹੀਂ ਗੀ।
ਮਤਲਬ ਕਿ ਕਿਸੇ ਤਰ੍ਹਾਂ ਦੀ ਕੋਈ ਸੇਵਾ ਨਹੀਂ ਕੀ ਉਹਨਾਂ ਦੀ।
ਪਰ ਇਹ ਗੱਲ, ਇੱਕ ਗੱਲ ਇੱਕ ਹੋਰ ਮੈਨੂੰ ਯਾਦ ਆ ਗਈ, ਅੱਜ ਮੋਦੀ ਨੇ ਇਹ ਗੱਲ ਕਹਿਤੀ RSS, ਪਰ ਸਿੱਖ ਖਾਲਸਾ ਐਡ ਕਿੱਥੇ ਕਿੱਥੇ ਪਹੁੰਚੀ, ਉਹਨਾਂ ਨੂੰ ਕੀ ਕਹਿ ਦਿੱਤਾ, ਇਹ ਅੱਤਵਾਦੀ ਹੈ, ਇਹ ਅੱਤਵਾਦੀ, ਇਹ ਖਾਲਿਸਤਾਨ ਚਾਹੁੰਦਾ।
ਪਰ ਐਡੀ ਵੱਡੀ ਸਟੇਟ
ਫਿਰ ਕਿ ਆ ਪੰਜਾਬ ਦੇ ਵਿੱਚੋਂ ਸਿੱਖ ਨੌਜਵਾਨ ਮੁੰਡੇ ਜੇ ਕਿਤੇ ਜਾ ਕੇ ਹੜ੍ਹ ਦੀ ਪੀੜਤ ਦੀ ਮਦਦ ਕਰਦੇ ਨੇ, ਉੱਥੇ ਵੀ ਕਹਿ ਦਿੰਦੇ ਖਾਲਿਸਤਾਨੀ ਹੈ। ਇੱਥੋਂ ਸਾਫ਼ ਹੁੰਦਾ ਹੈ ਮੋਦੀ ਤੇ ਸਿੱਖ ਸੇਵਾ ਕਰੇ ਅੱਤਵਾਦੀ ਹੈ। ਇੱਕ ਭਗਵੇ ਚੋਲੇ ਵਾਲਾ ਆ ਕੇ ਪੰਜਾਬ 'ਚ ਗੇੜਾ ਹੀ ਦੇ ਦੇਵੇ, ਉਹ ਸੇਵਾਦਾਰ ਬਣ ਗਿਆ। ਫਿਰ ਤੇਰੀ ਸੋਚ ਜਿਹੜੀ ਉਹ ਬਹੁਤ ਨੀਵੀਂ।
ਪਰ ਐਡੀ ਵੱਡੀ ਸਟੇਟਮੈਂਟ ਕਿਸੇ ਗੱਲ ਤੇ ਦਿੱਤੀ ਹੋਣੀ ਆ, ਕੋਈ ਤਾਂ ਬੰਦੇ ਉਹਨਾਂ ਦੇ ਕੰਮ ਕਰ ਰਹੇ ਹੋਣਗੇ।
ਹਾਂ, ਇਹਨਾਂ ਨੇ ਦਿੱਤੀ ਏ, ਇਸ ਕਰਕੇ ਹੋ ਸਕਦਾ ਵੀ ਭਾਈ ਅੱਜ ਜਿਹੜੀ ਆਪਾਂ ਗੱਲ ਕਰਦੇ ਨੇ ਫਲਾਣਾ RSS ਦਾ ਬੰਦਾ, ਅੱਜ ਬਾਣਾ ਸਿੱਖਾਂ ਵਾਲਾ ਅੰਦਰ ਜਿਹੜੀ ਸੋਚ ਉਹਨਾਂ ਦੀ ਚੱਲਦੀ ਹੋਵੇ, ਹੋ ਸਕਦਾ ਅੱਜ ਤੱਕ ਬਾਦਲਾਂ ਨੇ ਇਹੋ ਕੁਝ ਕੀਤਾ, RSS ਦੇ ਤਹਿਤ ਤੇ ਹੋ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਾਈ ਗਈ, ਗੁਰੂ ਸਾਹਿਬ ਨੂੰ ਰੂੜੀਆਂ ਵਿੱਚ ਨੱਪਿਆ ਗਿਆ, ਸਿੱਖਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਜਦ ਜਦੋਂ ਸਾਰਾ ਕੁਝ ਹੋਇਆ ਤੇ ਉਸ ਤੋਂ ਬਾਅਦ ਫਿਰ ਅਹ ਸਿੱਖਾਂ ਨੇ ਜਾਗ ਆਈ ਤੇ ਅੱਜ ਉਹ ਬਾਦਲ ਕੇ ਖੁੰਝੇ ਲੱਗੇ, ਤੇ ਪਰ ਉਹਨਾਂ ਚਿਰ ਬਹੁਤ ਦੇਰ ਹੋ ਚੁੱਕੀ ਸੀ।
ਹੂੰ
ਅੱਜ ਇਹ ਕਹਿੰਦੇ ਨੇ ਉਹ ਗਾਣਾ ਜਿਹਾ ਗਾ ਕੇ ਬੰਦੀ ਸਿੰਘ ਰਿਹਾ ਕਰੋ, ਹੈਂ ਸੁਖਬੀਰ ਕਹੀ ਜਾਂਦਾ, ਤੇ ਤੂੰ ਸਿੱਖਾਂ ਨੂੰ ਬੰਦੀ ਬਣਾਈ ਰੱਖਿਆ। ਉਦੋਂ ਕਿੱਧਰ ਗਿਆ ਸੀ ਜਗਤਾਰ ਸਿੰਘ ਹਵਾਰਾ, ਰਾਜੋਆਣਾ, ਭਾਈ ਤਾਰੋ, ਉਹ ਜਿਹੜਾ ਸਾਰੇ ਉਹ ਕਿੱਧਰ ਗਏ?
ਹੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਅਸੀਂ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਹੀ ਹਾਂ ਤੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਇੱਕ ਸਿੰਘ ਗੁਰਚਰਨ ਸਿੰਘ ਗੱਟੀ ਦੇ ਨਾਲ ਗੱਲ ਹੋਈ ਹੈ। ਇਸ ਏਰੀਏ ਦੇ ਵਿੱਚੋਂ ਇਹ ਜਲਾਲਾਬਾਦ, ਫਾਜ਼ਿਲਕਾ, ਸਾਰਾ ਏਰੀਆ ਮਤਲਬ ਪ੍ਰਭਾਵਿਤ ਹੋਇਆ, ਖਾਸ ਕਰਕੇ ਬਾਰਡਰ ਦੇ ਨਾਲ ਲੱਗਦਾ ਇਲਾਕਾ। ਦੇਸ਼ ਦੇ ਪ੍ਰਧਾਨ ਮੰਤਰੀ ਦਾ ਬਿਆਨ ਆਉਂਦਾ ਭਾਈ ਕਿ ਇੱਥੇ ਮਤਲਬ ਕਿ RSS ਦੇ ਬੰਦੇ ਆੜੇ ਉਹ ਪਾਣੀ ਆਇਆ ਤੇ ਨਾਲ ਖੜ ਗਏ, ਕਹਿੰਦੇ ਵੀ ਸਾਨੂੰ ਕੁਝ ਨਹੀਂ ਦੱਸਿਆ ਹੈਗਾ। ਪਰ ਇੱਕ ਵੱਡੀ ਗੱਲ ਇਹ ਵੀ ਹੋ ਗਈ ਕਿ ਕੀ RSS ਦੇ ਜਿਨ੍ਹਾਂ ਦੇ ਇਲਜ਼ਾਮ ਲੱਗਦੇ ਜਾਂ ਇੱਥੇ ਕੋਈ ਪੈਸਾ ਵੰਡ ਰਿਹਾ ਜਾਂ ਇੱਥੇ ਕੋਈ ਫਿਰ ਰਿਹਾ ਜਾਂ ਜੋ ਵੀ ਆ, ਕਿਤੇ ਉਹਨਾਂ ਨੂੰ ਤਾਂ ਨਹੀਂ RSS ਦੇ ਦੇਸ਼ ਦਾ ਪ੍ਰਧਾਨ ਮੰਤਰੀ ਆਪਦੇ ਉਹ ਕਹਿ ਰਿਹਾ ਹੋਵੇ ਤੇ ਉਹ ਇੱਥੇ ਪਹਿਚਾਣ ਜਿਹੜੀ ਉਹ ਸਿੱਖਾਂ ਦੇ ਵਿੱਚੋਂ ਸਿੱਖਾਂ ਵਾਲੀ ਹੋਵੇ। ਇੱਕ ਇਹਨਾਂ ਨੇ ਵੱਡਾ ਸਵਾਲ ਜਿਹੜਾ ਉਹ ਖੜਾ ਕੀਤਾ, ਪਰ ਕਹਿੰਦੇ ਕਿ RSS ਦਾ ਅਫੀਸ਼ੀਅਲ ਤੌਰ ਤੇ ਜਿਹੜਾ ਦੱਸ ਰਿਹਾ ਹੋਵੇ ਜਾਂ RSS ਦੇ ਲੋਗੋ ਹੇਠ ਵਾਲਾ ਕੰਮ ਕਰਨ ਵਾਲਾ ਸਾਨੂੰ ਇੱਥੇ ਕੋਈ ਨਹੀਂ ਮਿਲਿਆ। ਬਾਕੀ ਦੂਜੀ ਗੱਲ ਚੁਰਾਸੀ ਦੀ, ਚੁਰਾਸੀ 'ਚ ਜੋ ਕੁਝ ਹੋਇਆ ਹਕੀਕਤ ਦੇ ਵਿੱਚ ਸਿੱਖਾਂ ਦੇ ਨਾਲ ਜਿਹੜਾ ਧੱਕਾ ਹੋਇਆ ਉਸ ਦੇ ਸੰਬੰਧੀ ਹਾਲੇ ਤੱਕ ਜਿਹੜੀਆਂ ਸਟੇਟਮੈਂਟਾਂ ਕਿਸੇ ਨੇ ਚੰਗੀ ਤਰ੍ਹਾਂ ਦਿੱਤੀਆਂ ਨਹੀਂ ਕਿ ਇਹ ਸਤਾਈ ਦੇ ਵਿੱਚ ਵੋਟ ਬੈਂਕ ਆ ਜਾਂ ਹੋਰ ਕੁਝ ਆ। ਕੀ ਸਿੱਖਾਂ ਦੇ ਚੁਰਾਸੀ ਦੇ ਨਾਂ ਤੇ ਮਤਲਬ ਕਿ ਹਰ ਵਾਰ ਸਿੱਖਾਂ ਨੂੰ ਸਿਆਸਤ ਦੇ ਤੌਰ ਤੇ ਵਰਤਿਆ ਜਾਊਗਾ, ਕਿ ਇਹ ਤਾਂ ਨਹੀਂ? ਕੀ ਕਨੈਕਸ਼ਨ ਕੀ ਹੈ? ਇਹ ਗੱਲ ਵੀ ਜਿਹੜੀ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਕਲੀਅਰ ਹੋਣੀ ਹੈ। ਬੁੱਧੀਜੀਵੀਆਂ ਨੂੰ ਵੀ ਇਹ ਗੱਲ ਰੱਖਣੀ ਪਊਗੀ ਕਿ ਭਾਈ ਇਹ ਕਨੈਕਸ਼ਨ ਹੈ ਕੀ ਆ, ਵਾਕਈ ਹਮਦਰਦੀ ਰੱਖਦੇ ਦੇਸ਼ ਦੇ ਪ੍ਰਧਾਨ ਮੰਤਰੀ ਸਿੱਖਾਂ ਦੇ ਨਾਲ ਜਾਂ ਫਿਰ ਉਹ ਹਮਦਰਦੀ ਇੱਕ ਵੋਟ ਬੈਂਕ ਲੈਣ ਦਾ ਸਾਧਨ ਹੈ। ਜੇ ਤਾਂ ਹਮਦਰਦੀ ਰੱਖਦੇ ਤਾਂ ਵੀ ਗੱਲ ਜਨਤਕ ਹੋਣੀ ਚਾਹੀਦੀ ਆ, ਲੋਕਾਂ ਨੂੰ ਸਮਝ ਪਵੇ ਗੱਲ ਵੀ ਭਾਈ ਦੇਸ਼ ਦਾ ਪ੍ਰਧਾਨ ਮੰਤਰੀ ਸਿੱਖਾਂ ਨਾਲ ਨਫ਼ਰਤ ਨਹੀਂ ਕਰਦਾਗਾ, ਸਿੱਖਾਂ ਦਾ ਪਹਿਰੇਦਾਰ ਆ, ਸਿੱਖਾਂ ਦੇ ਨਾਲ ਖੜਾ। ਜਾਂ ਫਿਰ ਇਹ ਗੱਲ ਕਲੀਅਰ ਹੋਵੇ ਕਿ ਭਾਈ ਵੋਟ ਬੈਂਕ ਦਾ ਹੀ ਕਾਰਨ ਆ, ਸਤਾਈ ਦੇ ਵਿੱਚ ਵੋਟਾਂ ਵੋਟਾਂ ਲੈਣੀਆਂ, ਸਰਕਾਰ ਬਣਾਉਣੀ, ਉਹਨਾਂ ਦਾ ਏਜੰਡਾ ਹੈ ਤੇ ਉਸ ਦੇ ਮੁਤਾਬਕ ਇੱਕ ਬਿਆਨ ਦਿੱਤਾ। ਪੋਲੀਟੀਕਲ ਸਟੰਟ ਹੁੰਦੇ ਆ ਤੇ ਜੇ ਪੋਲੀਟੀਕਲ ਸਟੰਟ ਆ ਉਹਨਾਂ ਨੂੰ ਕਰਨੇ ਚਾਹੀਦੇ ਤੇ ਲੋਕਾਂ ਨੂੰ ਸਮਝਣਾ ਚਾਹੀਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।